ਪੰਜਾਬ ਵਿੱਚ ਲੀਚੀ ਦੀ ਬਾਗਬਾਨੀ ਬੜੀ ਕਾਮਯਾਬੀ ਨਾਲ ਕੀਤੀ ਜਾਂਦੀ ਹੈ। ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵਿੱਚ ਲੀਚੀ ਦੀ ਬਾਗਬਾਨੀ ਲਈ ਮੋਹਰੀ ਜ਼ਿਲ੍ਹੇ ਮੰਨੇ ਜਾਂਦੇ ਹਨ। ਲੀਚੀ ਦੇ ਬਾਗਬਾਨ ਇਹਨਾਂ ਦਿਨਾਂ ਵਿੱਚ ਲੀਚੀ ਦੀ ਤੁੜਾਈ, ਪੈਕਿੰਗ, ਸਾਂਭ ਸੰਭਾਲ ਅਤੇ ਮੰਡੀਕਾਰੀ ਕਰਨ ਵਿੱਚ ਪੂਰੀ ਤਰ੍ਹਾਂ ਨਾਲ ਰੁੱਝੇ ਹੋਏ ਹੁੰਦੇ ਹਨ। ਲੀਚੀ ਦੀ ਬਾਗਬਾਨੀ ਇੱਕ ਤਕਨੀਕੀ ਕਿੱਤਾ ਹੈ ਅਤੇ ਮਾਹਿਰਾਂ ਦੀ ਸਲਾਹ ਤੋਂ ਬਿਨਾਂ ਇਸ ਕਿੱਤੇ ਵਿੱਚ ਕਾਮਯਾਬ ਹੋਣਾ ਔਖਾ ਹੈ।
ਮੇਰਾ ਨਾਮ ਸੰਤਵੀਰ ਸਿੰਘ ਬਾਜਵਾ ਹੈ ਜੀ, ਸਨ ਆਫ ਜਤਿੰਦਰ ਸਿੰਘ ਬਾਜਵਾ। ਇਸ ਟਾਈਮ ਆਪਾਂ ਪਿੰਡ ਮਹਿਲਾਂ ਵਾਲੀ, ਜ਼ਿਲ੍ਹਾ ਹੁਸ਼ਿਆਰਪੁਰ ਤੇ ਪੰਜਾਬ ਵਿੱਚ ਖੜ੍ਹੇ ਹਾਂ ਜੀ। ਮੈਂ ਇੱਕ ਬਾਗਬਾਨ ਹਾਂ ਜੀ ਤੇ ਇੱਥੇ ਮੇਰੇ ਕੋਲ ਲੀਚੀ, ਅੰਬ, ਕਿੰਨੂ, ਮਾਲਟਾ, ਆੜੂ, ਲੂਚਾ ਤੇ ਨਾਖ ਦੇ ਬਾਗ ਹਨ। ਇੱਥੇ ਮੇਰੇ ਕੋਲ ਜੀ 250 ਬੂਟੇ ਲੀਚੀ ਦੇ ਹਨ, ਜਿਹਦੇ ਵਿੱਚੋਂ ਜੀ ਆਪਣੇ 250 ਬੂਟਾ ਕਲਕੱਤੀ ਦਾ ਹੈ ਜੀ ਤੇ 5 ਬੂਟੇ ਮੇਰੇ ਕੋਲ ਦੇਹਰਾਦੂਨੀ ਵੈਰਾਈਟੀ ਦੇ ਨੇ ਜੀ। ਤੇ ਇਹ ਮੈਂ ਜਿਹੜਾ ਬਾਗਬਾਨ ਵਿਭਾਗ ਹੈ ਜੀ, ਉਹਦੇ ਕਹੇ ਦੇ ਉੱਤੇ ਜੀ ਮੇਰੇ ਫਾਦਰ ਸਾਹਿਬ ਨੇ ਤੇ ਮੇਰੇ ਪੁਰਖਿਆਂ ਨੇ ਸ਼ੁਰੂ ਕੀਤਾ ਸੀ ਜੀ ਇਹ ਕੰਮ, ਤੇ ਹੁਣ ਇਹ ਆਪਣੇ ਬੂਟੇ ਆਪਣੇ ਪੂਰੇ ਚਰਮ ਤੇ ਆ ਗਏ ਨੇ ਜੀ। ਤੇ ਮੇਰਾ ਇਹੀ ਹੈ ਜੀ, ਜੇ ਜਿਹੜਾ ਇਹ ਲੀਚੀ ਦੀ ਖੇਤੀ ਹੈ ਜੀ, ਇਸ ਵਿਭਾਗ ਨੂੰ, ਕਿਸਾਨਾਂ ਨੂੰ ਇਹਨੂੰ ਗਾਈਡ ਕਰਨਾ ਚਾਹੀਦਾ ਹੈ ਜੀ। ਇਹਦੇ ਉੱਤੇ ਜਿਹੜੇ ਇਹ ਬੂਟੇ ਨੇ ਜੀ, ਇਹਨਾਂ ਵਿੱਚ ਮੇਨ ਜਿਹੜੀ ਇੱਕ ਗੱਲ ਹੈ, ਜਿਹੜੀ ਤਾਂ ਹੈਗੀ ਕਲਕੱਤੀ ਵੈਰਾਈਟੀ ਜੀ, ਉਹ ਆਪਣੀ ਆਲਟਰਨੇਟ ਬੇਅਰਿੰਗ ਦੀ ਅੰਦਰ ਇੱਕ ਪ੍ਰੋਬਲਮ ਜ਼ਰੂਰ ਹੈਗੀ ਹੈ ਜੀ, ਉਹ ਇੱਕ ਸਾਲ ਹੁੰਦੀ ਹੈ, ਇੱਕ ਸਾਲ ਨਹੀਂ ਹੁੰਦੀ। ਤੇ ਜਿਹੜੀ ਦੇਹਰਾਦੂਨੀ ਵੈਰਾਈਟੀ ਹੈ ਜੀ, ਉਹ ਅਰਲੀ ਬੇਅਰਿੰਗ ਵੈਰਾਈਟੀ ਹੈ ਤੇ ਉਹਦੇ ਅੰਦਰ ਇਹ ਪ੍ਰੋਬਲਮ ਨਹੀਂ ਹੈਗੀ। ਪਰ ਉਹਦੇ ਅੰਦਰ ਇੱਕ ਪ੍ਰੋਬਲਮ ਜ਼ਰੂਰ ਹੈ ਜੀ, ਜਿੱਦਾਂ ਹੁਣ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈ ਤੇ ਉਹਦੇ ਅੰਦਰ ਕਰੈਕਿੰਗ ਦਾ ਜ਼ਰੂਰ ਇੱਕ ਪ੍ਰੋਬਲਮ ਆ ਜਾਂਦੀ ਹੈ ਜੇ ਮੀਂਹ ਨਾ ਪਵੇ। ਜਿੱਦਾਂ ਇਸ ਵਾਰੀ ਗਰਮੀ ਬਹੁਤ ਪਈ ਹੈ ਤੇ ਜਿਹੜੇ ਪਠਾਨਕੋਟ ਤੇ ਜਿਹੜੇ ਹੁਸ਼ਿਆਰਪੁਰ ਦੇ ਲੀਚੀ ਵਾਲੇ ਬਾਗ ਨੇ, ਉਹਨਾਂ ਵਿੱਚ ਇਹ ਥੋੜ੍ਹੀ ਪ੍ਰੋਬਲਮ ਇਸ ਵਾਰੀ ਆਈ ਹੈ ਮੀਂਹ ਨਾ ਪੈਣ ਕਰਕੇ ਜੀ। ਜਿਹੜਾ ਇੱਕ ਲੀਚੀ ਦਾ ਬੂਟਾ ਹੈ ਜੀ, ਇਹ ਘੱਟੋ ਘੱਟ ਨਹੀਂ ਤਾਂ ਜੀ ਇੱਕ ਆਪਣੇ ਫਿਕਸਡ ਤੁਸੀਂ ਇੱਕ FD ਮੰਨ ਲਓ ਜੀ, ਜੇ ਤੁਸੀਂ ਇੱਕ ਸੌਖੇ ਸ਼ਬਦਾਂ 'ਚ ਇਹਨੂੰ ਤੁਸੀਂ ਮੰਨਣਾ ਹੋਵੇ। ਇਸ ਬੂਟੇ ਨੂੰ ਆਪਣੇ ਬੱਚੇ ਨਾਲੋਂ ਵੀ ਬਹੁਤ ਕੇਅਰ ਦੇ ਨਾਲ ਪਾਲਣਾ ਪੈਂਦਾ ਜੀ। ਪਹਿਲੇ 10 ਸਾਲ ਤਾਂ ਇਹਦੇ ਵਿੱਚ ਤੁਸੀਂ ਇਹੀ ਮੰਨ ਲਓ ਕਿ ਤੁਸੀਂ ਇੱਕ ਛੋਟੇ ਬੱਚੇ ਨੂੰ, ਜਿਹੜਾ ਨਿਊ ਬੋਰਨ ਬੱਚਾ ਹੈ ਜੀ, ਉਹਨੂੰ ਤੁਸੀਂ ਪਾਲ ਰਹੇ ਹੋ ਜੀ। ਉਸ ਤੋਂ ਬਾਅਦ ਫਿਰ ਇਹ ਆਪਣੀ ਜਦੋਂ ਇੱਕ ਵਾਰ ਇਹ ਆਪਣਾ ਰੂਟਸ ਵਗੈਰਾ ਆਪਣੇ ਇਹਦਾ ਸਾਰੀਆਂ ਟਾਹਣੀਆਂ ਸਟਰੋਂਗ ਹੋ ਜਾਂਦੀਆਂ ਨੇ, ਫਿਰ ਇਹਦੀ ਕੇਅਰ ਥੋੜ੍ਹੀ ਘੱਟ ਜਾਂਦੀ ਹੈ ਜੀ। ਪਰ ਪਹਿਲੇ 10 ਤੋਂ 15 ਸਾਲ ਇਹ ਬੂਟਾ ਨਾ ਤਾਂ ਕੋਈ ਪ੍ਰੋਪਰ ਆਪਣੀ ਕੰਜ਼ੰਪਸ਼ਨ ਦੇ ਲਈ ਕੋਈ ਇਹਦੀ ਪ੍ਰੋਡਕਸ਼ਨ ਹੁੰਦੀ ਹੈ ਜੀ ਖਾਸ, ਤੇ ਨਾ ਹੀ ਜੀ ਇਹ ਤੁਸੀਂ ਕਹਿ ਲਓ ਕਿ ਇਹਦੇ ਵਿੱਚੋਂ ਤੁਹਾਨੂੰ ਕੋਈ ਮੁਨਾਫਾ ਉਦੋਂ ਹੋਣਾ ਹੈ। ਪਰ ਉਸ ਤੋਂ ਬਾਅਦ ਇਹ ਬੂਟੇ ਠੀਕ ਹੋ ਜਾਂਦੇ ਨੇ ਜੀ। ਤੇ ਇਹਦੇ ਵਿੱਚ ਇੱਕ ਪ੍ਰੋਬਲਮ ਜਦੋਂ ਜੀ ਹੁਣ ਜਿੱਦਾਂ ਆ ਫਰੂਟਿੰਗ ਹੋ ਗਈ ਹੈ ਜੀ, ਫਰੂਟ ਸਾਰਾ ਪੱਕ ਗਿਆ ਹੈ, ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਜੀ। ਇਹਦੇ ਵਿੱਚ ਜੀ ਇਸ ਟਾਈਮ ਦੇ ਵਿੱਚ ਰਾਤ ਨੂੰ ਆਪਣੇ ਚਮਗਾਦੜ ਜ਼ਰੂਰ ਪੈਂਦੇ ਨੇ ਜੀ, ਜਿਹਦੇ ਕਰਕੇ ਜੀ ਉੱਤੇ ਉਹਦੇ ਉੱਤੇ ਜੀ ਅਸੀਂ ਲਾਈਟਾਂ ਲਾਈਆਂ ਹੋਈਆਂ, ਜਿਹਦੇ ਕਰਕੇ ਇਹ ਚਮਗਾਦੜ ਬੂਟਿਆਂ ਦੇ ਵਿੱਚ ਨਾ ਜਾਣ ਜੀ। ਤੇ ਇਹ ਜਿਹੜੀ ਲੀਚੀ ਦੀ ਬੂਟੇ ਹਨ ਜੀ, ਇਹ ਕੁਝ ਖਾਸ ਏਰੀਆ ਦੇ ਵਿੱਚ ਹੀ ਪੰਜਾਬ ਦੇ ਲੱਗ ਸਕਦੇ ਨੇ ਜੀ। ਜਿਵੇਂ ਕਿ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ, ਉਹਦੇ ਜਿਹੜੇ ਪਹਾੜਾਂ ਦੇ ਸਰਾਊਂਡਿੰਗ ਏਰੀਏ ਨੇ ਜੀ, ਉੱਥੇ ਲੱਗ ਸਕਦੀ ਹੈ। ਤੇ ਉਸ ਤੋਂ ਬਾਅਦ ਜੀ ਜ਼ਿਲ੍ਹਾ ਜਿਹੜਾ ਪਠਾਨਕੋਟ ਜ਼ਿਲ੍ਹਾ ਹੈ ਜੀ, ਉੱਧਰ ਇਹ ਲੀਚੀ ਦੇ ਬਾਗ ਪੁਰਾਣੇ ਬਹੁਤ ਵੱਡੇ ਨੇ ਜੀ। ਤੇ ਹੋਰ ਇੰਡੀਆ ਦੇ ਵਿੱਚ ਯੂਪੀ ਦਾ ਕੁਛ ਏਰੀਆ ਹੈ ਤੇ ਬਿਹਾਰ ਦੇ ਵਿੱਚ ਜੀ ਮੁਜ਼ੱਫਰਨਗਰ ਦਾ ਏਰੀਆ ਹੈ ਜੀ, ਉੱਥੇ ਇਹ ਜ਼ਿਆਦਾ ਲੀਚੀ ਪਾਈ ਜਾਂਦੀ ਹੈ ਜੀ।
ਮੈਂ doctor Jaspal, assistant director horticulture, citrus state Bhunga. ਅੱਜ ਅਸੀਂ ਮਹਿਲਾਂ ਵਾਲੀ ਵਿਖੇ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਜੀ ਦੇ ਬਾਗ ਵਿੱਚ ਆਏ ਹਾਂ, ਜਿੱਥੇ ਉਹਨਾਂ ਨੇ ਹਰ ਪ੍ਰਕਾਰ ਦਾ ਇੱਥੇ ਬਾਗ ਲੱਗਾ ਆ। ਇੱਥੋਂ ਤਾਂ ਇੰਝ ਜਾਪਦਾ ਕਿ ਇੱਕ ਯੂਨੀਵਰਸਿਟੀ ਆ। ਇੱਥੇ ਅੰਬ ਦੇ ਬੂਟੇ ਆ, ਵੱਖਰੀਆਂ ਵੱਖਰੀਆਂ ਵਰਾਇਟੀਆਂ, ਆੜੂ, ਅਲੂਚਾ, ਨਾਖ, ਡੇਜ਼ੀ, PAU ਦਾ ਜਿਹੜਾ ਕਿੰਨੂ ਆ, ਮਤਲਬ ਸੀਡਲੈਸ, ਉਹ ਵੀ ਇੱਥੇ ਆ। ਸੋ ਮੁੱਖ ਤੌਰ 'ਤੇ ਮੈਂ ਅੱਜ ਗੱਲ ਹੁਣ ਲੀਚੀ ਦੀ ਕਰਾਂਗਾ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਕਿੰਨੂ ਜਦੋਂ ਮੁੱਕ ਜਾਂਦਾ, ਆੜੂ ਅਲੂਚਾ ਆਉਂਦਾ, ਅਤੇ ਉਹ ਤੋਂ ਬਾਅਦ ਅਲੂਚੇ ਤੋਂ ਬਾਅਦ ਪੰਜਾਬ ਵਿੱਚ ਫਿਰ ਕੋਈ ਆਪਣਾ ਫਲ ਨਹੀਂ ਹੁੰਦਾ, ਉਹਦੇ ਵਿੱਚ ਆਪਣਾ ਜਿਹੜੀ ਲੀਚੀ ਆ। ਦੇਹਰਾਦੂਨ ਤੋਂ ਬਾਅਦ ਫਿਰ ਸਾਡੀ ਹੋਈ ਇੱਥੇ ਲੋਕਲ ਲੀਚੀ ਆਉਣ ਲੱਗਦੀ ਆ। ਸੋ ਜਿਹੜੀ ਆ ਇੱਥੇ ਜਿਹੜੇ ਲੀਚੀ ਦਾ ਜਿਹੜਾ ਲਾਉਣ ਦਾ ਸਮਾਂ ਆ, ਉਹ ਸਤੰਬਰ ਤੋਂ ਅਕਤੂਬਰ ਆ। ਅਤੇ ਇਹ ਜਿਹੜੀ ਆ ਇਹ 30, ਕੋਈ ਕੁਛ ਕਿਸਾਨ ਇਹਨੂੰ 30 ਫੁੱਟ ਬਾਈ 30 ਫੁੱਟ 'ਤੇ ਲਾਉਂਦੇ, ਕੋਈ 35 'ਤੇ ਲਾਉਂਦੇ, ਕੋਈ 40 'ਤੇ ਲਾਉਂਦੇ ਆ, ਅਕੋਰਡਿੰਗ ਟੂ ਜਿਹੜੀ ਉਹਨਾਂ ਨੇ ਇੰਟਰਕ੍ਰੋਪ ਕਰਨੀ ਆ। ਕਿਸੇ ਨੇ ਇਹਦੀ ਇੰਟਰਕ੍ਰੋਪ ਕਰਦੇ ਆ ਗੁਆਵਾ ਨਾਲ ਕਰਦੇ ਆ, ਕਈ ਆੜੂ ਨਾਲ ਕਰਦੇ ਆ, ਉਹ depend upon their marketing facilities. ਪਿਛਲੇ ਸਮਿਆਂ ਵਿੱਚ ਜਿਹੜੀ ਲੀਚੀ ਦੀ ਮੋਰਟੈਲਿਟੀ ਬਹੁਤ ਹੁੰਦੀ ਸੀ, ਕਿਉਂਕਿ ਜਿਹੜੇ ਬੂਟੇ ਚਾਕਲੀ ਨਾਲ ਮਿਲਦੇ ਸੀ। ਹੁਣ ਬਾਗਬਾਨੀ ਵਿਭਾਗ ਵੱਲੋਂ ਜਿਹੜੇ ਬੂਟੇ ਆ, ਉਹ ਲਿਫਾਫੇ 'ਚ ਦੇਣੇ ਸ਼ੁਰੂ ਕਰ ਦਿੱਤੇ ਆ, ਇਸ ਲਈ ਜਿਹੜੀ ਮੋਰਟੈਲਿਟੀ ਆ ਬਹੁਤ ਜ਼ਿਆਦਾ ਘੱਟ ਗਈ ਆ। ਸੋ ਲੀਚੀ ਨੂੰ ਜਿਹੜਾ ਕਮਰਸ਼ੀਅਲ ਸਟੇਜ 'ਤੇ ਆਉਂਦੇ ਆਉਂਦੇ ਉਹਨੂੰ 8 ਸਾਲ ਲੱਗ ਜਾਂਦੇ ਆ। 8 ਸਾਲ ਤੋਂ 9 ਸਾਲ ਬਾਅਦ ਇਹ ਮਤਲਬ ਇਹਦੀ 1 ਲੱਖ 1.5 ਲੱਖ ਰੁਪਏ ਪ੍ਰਤੀ ਏਕੜ ਦੀ ਇਨਕਮ ਹੋ ਜਾਂਦੀ ਆ। ਇਸ ਤੋਂ ਪਹਿਲਾਂ 8-9 ਸਾਲ ਵੇਟਿੰਗ ਪੀਰੀਅਡ ਆ। ਉਹ ਸਮੇਂ 'ਚ ਇਹ ਚਾਹੀਦਾ ਆ ਕਿ ਲੀਚੀ ਦੇ ਬਾਗ ਨੂੰ ਬਚਾਉਣ ਲਈ ਫਲਦਾਰ ਪੌਦੇ ਲਗਾਉਣਾ ਚਾਹੀਦਾ ਅਤੇ ਦੂਈਆਂ ਚੀਜ਼ਾਂ ਮੇਰੇ ਹਿਸਾਬ ਨਾਲ ਨਾ ਹੀ ਲਗਾਈਆਂ ਜਾਣ। ਸੋ ਜਿਉਂ-ਜਿਉਂ ਲੀਚੀ ਵੱਡੀ ਹੁੰਦੀ ਜਾਊਗੀ, ਦੂਜੇ ਬੂਟੇ ਕੱਢਦੇ ਜਾਓ। ਜੂਨ ਦੇ ਦੂਜੇ ਪੰਦਰਵਾੜੇ 'ਚ ਜਿਹੜੀ ਦੇਹਰਾਦੂਨ ਵਰਾਇਟੀ ਤਿਆਰ ਹੋ ਜਾਂਦੀ ਆ। ਇਹਦਾ ਫਲ ਆਪਣਾ 15 ਕੁ ਤਰੀਕ ਤੋਂ ਲੈ ਕੇ 20 ਕੁ ਤਰੀਕ ਤੱਕ, 20-25 ਤਰੀਕ ਟੁੱਟ ਜਾਂਦਾ। ਉਸ ਤੋਂ ਬਾਅਦ ਨਾਲ ਹੀ ਕਲਕੱਤੀਆ ਵਰਾਇਟੀ ਸ਼ੁਰੂ ਹੋ ਜਾਂਦੀ ਆ। ਸੋ ਇਸ ਸਾਲ ਜਿਹੜਾ ਐਕਸੈਪਸ਼ਨਲ ਹੀਟ ਆ, ਬਹੁਤ ਜ਼ਿਆਦਾ ਟੈਂਪਰੇਚਰ ਆ, ਮਤਲਬ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲੀਚੀ ਉੱਥੇ ਕੀ ਕਾਮਯਾਬ ਆ ਜਿੱਥੇ 35 ਤੋਂ 40 ਡਿਗਰੀ ਟੈਂਪਰੇਚਰ ਹੁੰਦਾ। ਜਦੋਂ 40 ਡਿਗਰੀ ਤੋਂ ਉੱਪਰ ਟੈਂਪਰੇਚਰ ਚੱਲ ਜਾਂਦਾ ਤੇ ਉਹਦਾ ਫਟਣ ਦੀ ਸਮੱਸਿਆ, ਪਾਣੀ ਦੀ ਇਵੈਪੋਰੇਸ਼ਨ ਬਹੁਤ ਹੋਣ ਲੱਗ ਪੈਂਦੀ ਆ। ਸੋ ਇਸ ਸਾਲ ਵੀ ਹੁਣ ਸਾਡੇ ਇੱਥੇ 45 ਤੋਂ 49 ਡਿਗਰੀ ਤੱਕ ਟੈਂਪਰੇਚਰ ਚੱਲ ਗਿਆ। ਇਹਦੇ ਨਾਲ ਜਿਹੜੀ ਸਾਡੀ ਦੇਹਰਾਦੂਨ ਵਰਾਇਟੀ ਆ, ਕਾਫੀ ਫਟ ਗਈ ਆ। ਸੋ ਇਹ ਮਤਲਬ ਬਹੁਤ ਲੰਬਾ ਸਮਾਂ ਡਰਾਈ ਸਪੈਲ ਹੋ ਗਿਆ ਆ। ਡਰਾਈ ਸਪੈਲ ਨਾਲ ਏਅਰ 'ਚ ਵੀ ਪਾਣੀ ਨਹੀਂ ਹੈਗਾ। ਸੋ ਇਸ ਸਾਲ ਥੋੜ੍ਹੀ ਲੀਚੀ ਜ਼ਿਆਦਾ ਫਟੂਗੀ, ਜਿਹੜੀ ਕਲਕੱਤੀਆ ਵਰਾਇਟੀ ਦਾ ਸਾਈਜ਼ ਨਹੀਂ ਬਣੂਗਾ। ਜੇ ਤਾਂ ਹੁਣ ਬਾਰਿਸ਼ ਹੋ ਜਾਵੇ ਤਾਂ ਵੈਲ ਐਂਡ ਗੁੱਡ ਆ, ਅਦਰਵਾਈਜ਼ ਥੋੜ੍ਹਾ ਮੁਸ਼ਕਲ ਆ।
ਜਦੋਂ ਬੂਟਾ ਆਪਣੀ ਪੈਦਾਵਾਰ ਕਰਨ ਲੱਗ ਪੈਂਦਾ ਹੈ ਤੇ ਇਹਦੀ ਠੀਕ ਹੋ ਜਾਂਦੀ। ਪਹਿਲਾਂ ਤਾਂ ਇਹਦੀ ਮਾਰਕੀਟਿੰਗ ਦੀ ਪ੍ਰੋਬਲਮ ਜ਼ਰੂਰ ਹੁੰਦੀ ਸੀ, ਹੁਣ ਮਾਰਕੀਟਿੰਗ ਦੀ ਪ੍ਰੋਬਲਮ ਘੱਟ ਗਈ ਹੈ ਕਿ ਚਲੋ ਜੀ ਠੇਕੇਦਾਰ ਵੀ ਆ ਜਾਂਦੇ ਨੇ ਤੇ ਮੰਡੀਕਰਨ ਵੀ ਇਹਦਾ ਠੀਕ ਹੋ ਗਿਆ ਹੈ। ਪਰ ਜਿਹੜੀ ਇੱਕ ਚੀਜ਼ ਜ਼ਰੂਰ ਹੈਗੀ ਆ ਜੀ, ਜਿਹੜੀ ਮੈਂ ਬੇਨਤੀ ਕਰੂੰਗਾ ਆਪਣੇ ਵਿਭਾਗ ਨੂੰ ਕਿ ਇਹਦੀ ਜਿਹੜਾ ਟਾਈਮ ਹੈ ਜੀ, ਜਿਹੜਾ ਹੁਣ ਜਿੱਦਾਂ ਬੂਟੇ ਆਪਣੇ ਟੁੱਟ ਰਹੇ ਨੇ, ਇਹਦੇ ਵਿੱਚ ਜੀ ਥੋੜ੍ਹਾ ਟਾਈਮ ਹੀ ਹੁੰਦਾ ਜਿੰਦਰ ਅਸੀਂ ਇਹਨੂੰ ਜੇ ਸਟੋਰ ਕਰ ਸਕੀਏ। ਇੱਥੇ ਕੋਈ ਮਤਲਬ ਕੋਲਡ ਸਟੋਰੇਜ ਦਾ ਕੋਈ ਵੀ ਸਾਧਨ ਹੈ ਨਹੀਂ ਜਿੱਥੇ ਜਿੱਥੇ ਇਹ ਫਰੂਟ ਨੇ, ਤੇ ਜਿੰਨੀ ਇਹ ਗਰਮੀ ਪੈ ਰਹੀ ਹੈ ਜੀ, ਤੇ ਇਹਦੇ ਵਿੱਚ ਅੱਧੀਆਂ ਪ੍ਰੋਬਲਮਸ ਸੋਲਵ ਹੋ ਸਕਦੀਆਂ ਆ ਜਿਹੜਾ ਬੰਦਾ ਇਸ ਚੀਜ਼ ਦੀ ਕਾਸ਼ਤ ਕਰ ਰਿਹਾ ਹੈ, ਜਿਹੜਾ ਬੰਦਾ ਇਸ ਚੀਜ਼ ਦੀ ਖੇਤੀ ਕਰ ਰਿਹਾ ਹੈ ਜੀ। ਤੇ ਇਹ ਜ਼ਰੂਰ ਹੈ ਕਿ ਕੋਲਡ ਸਟੋਰੇਜ ਦੀ ਜਿਹਦੇ ਵਿੱਚ ਵਿਭਾਗ ਦੂਸਰੇ ਡਿਪਾਰਟਮੈਂਟਸ ਨਾਲ ਰਲ ਕੇ ਜਾਂ ਪ੍ਰਾਈਵੇਟ ਸੈਕਟਰ ਨਾਲ ਰਲ ਕੇ ਇਹਦੇ ਵਿੱਚ ਥੋੜ੍ਹੀ ਹੈਲਪ ਕਰੇ। ਤੇ ਹੋਰ ਇੱਦਾਂ ਹੈ ਜੀ, ਆਪਣਾ ਇਹ ਇੱਕ ਜਿਹੜਾ ਬੂਟਾ ਹੈ, ਇਹ ਲਾਉਣ ਤੋਂ ਬਾਅਦ ਆਪਣਾ 10 ਕੁ ਸਾਲ ਤਾਂ ਜੀ ਤੁਸੀਂ ਇਹੀ ਮੰਨ ਲਓ ਕਿ ਬਹੁਤ ਹੀ ਨਾਜ਼ੁਕ ਸਟੇਟ ਵਿੱਚ ਹੁੰਦਾ ਹੈ ਜੀ। ਉਸ ਤੋਂ ਬਾਅਦ ਇਹ ਕਮਰਸ਼ੀਅਲ ਜਿਹੜੀ ਇਹਦੀ ਪ੍ਰੋਡਕਸ਼ਨ ਹੈ ਜੀ, ਉਹ 15 ਕੁ ਸਾਲ 'ਤੇ ਸਟਾਰਟ ਹੋ ਜਾਂਦੀ ਹੈ ਜੀ। ਤੇ ਇੱਕ ਆਮ ਜਿਹੜਾ ਕਿਸਾਨ ਆ, ਉਹਦੇ ਆਪਣੇ ਲਈ ਥੋੜ੍ਹਾ ਇਹਨੂੰ ਬੇਅਰ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਹੈ। ਤੇ ਮੈਂ ਜ਼ਰੂਰ ਇਹਦੇ ਉੱਤੇ ਕਰੂੰਗਾ, ਜਿਹੜੇ ਲੀਚੀ ਦੇ ਰਿਸਰਚ ਸੈਂਟਰ ਨੇ ਜੀ, ਉਹ ਇਹਦੇ ਉੱਤੇ ਕੋਈ ਰਿਸਰਚ ਕੀਤੀ ਜਾਵੇਗੀ, ਜਿਹਦੇ ਨਾਲ ਕੋਈ ਜਿੱਦਾਂ ਅੰਬ ਦੇ ਵਿੱਚ ultra high density, high density farming ਆਈ ਹੈ, ਕਿ ਜੇ ਇਹਦੇ ਵਿੱਚ ਕੋਈ ਇੱਦਾਂ ਦੀ ਟੈਕਨੋਲੋਜੀ ਆਈ ਹੋਵੇ ਜਿਹੜੀ ਆਪਾਂ ਕਿਤੇ ਬਾਹਰ ਜਾ ਕੇ ਸਿੱਖ ਕੇ ਅਡੋਪਟ ਕਰ ਸਕੀਏ ਜੀ। ਤੇ ਇਹਦੀ ਜਿਹੜੀ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਆ ਜੀ ਲੀਚੀ ਦੀ, ਉਹ ਹੈਗੀ ਆ ਜੀ ਇਹਦੀ ਨਰਸਰੀ ਕੋਈ ਵਧੀਆ ਕਿਤੇ ਵੀ ਹੈ ਨਹੀਂ ਜੀ। ਜੇ ਤਾਂ ਪ੍ਰਾਈਵੇਟ ਨਰਸਰੀਆਂ ਨੂੰ ਜਾਈਏ, ਤੁਸੀਂ ਉੱਥੇ ਭਰੋਸਾ ਨਹੀਂ ਕਰ ਸਕਦੇ ਜੀ ਕਿ ਤੁਹਾਨੂੰ ਬੂਟਾ ਜਿਹੜਾ ਉਹ ਕਹਿ ਰਹੇ ਨੇ ਉਹੀ ਮਿਲ ਰਿਹਾ ਹੈ ਕਿ ਕੋਈ ਹੋਰ ਹੈ ਜੀ। ਤੇ ਜਿਹੜਾ ਵਿਭਾਗ ਹੈ, ਉਹਨਾਂ ਕੋਲ ਇੰਨੇ ਬੂਟਿਆਂ ਦੀ ਪ੍ਰੋਡਕਸ਼ਨ ਹੀ ਹੈ ਨਹੀਂ ਕਿ ਉਹ ਵਿਭਾਗ ਇੰਨੇ ਬੂਟੇ ਕਿਸੇ ਕਿਸਾਨ ਨੂੰ ਦੇ ਸਕੇ।
ਤੇ ਉਸ ਤੋਂ ਬਾਅਦ ਇਹਦੀ ਵੈਰਾਈਟੀਆਂ ਦਾ ਵੀ ਪ੍ਰੋਬਲਮ ਆਉਂਦੀ ਹੈ ਕਿ ਜੀ ਕੀ ਕਲਕੱਤੀ ਲਗਾਣੀ ਹੈ, ਦੇਹਰਾਦੂਨੀ ਲਗਾਣੀ ਹੈ, ਤੇ ਉਹਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਹੈ ਜੀ। ਤੇ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਣਾ ਤੁਸੀਂ ਜੇ ਇਸ ਖੇਤੀ ਵੱਲ ਆਉਣਾ ਹੈ ਜੀ, ਆਪਣੇ ਜਿਹੜਾ ਨੇੜਲਾ ਤੁਹਾਡਾ ਖੇਤੀਬਾੜੀ ਤੇ ਹਾਰਟੀਕਲਚਰ ਡਿਪਾਰਟਮੈਂਟ ਹੈ ਜੀ, ਉਹਨਾਂ ਦੇ ਸੰਪਰਕ 'ਚ ਆਓ, ਉਹਨਾਂ ਕੋਲ ਪੂਰੀ ਗਾਈਡੈਂਸ ਲਓ, ਜਿੱਦਾਂ ਮੇਰੇ ਪੁਰਖਿਆਂ ਨੇ ਲਈ। ਤੇ ਉਹਨਾਂ ਦੀ ਗਾਈਡੈਂਸ ਦੇ ਹਿਸਾਬ ਨਾਲ ਜੇ ਚੱਲੂਗੇ ਤੇ ਤੁਹਾਡਾ ਬਾਗ ਵੀ ਚੱਲ ਪਏਗਾ ਤੇ ਤੁਸੀਂ ਅੱਗੇ ਲਾਈਫ ਵਿੱਚ ਸਕਸੈਸਫੁਲ ਹੋ ਜਾਓਗੇ। ਤੁਸੀਂ ਖੇਤੀ ਤੋਂ ਡਿਫਰੈਂਟ ਕਣਕ ਝੋਨੇ ਤੋਂ ਬਾਹਰ ਆਓ ਤੇ ਤੁਸੀਂ ਬਾਹਰ ਆਉਣਾ ਹੈ ਤੇ ਇਹ ਚੀਜ਼ਾਂ ਜ਼ਰੂਰ ਨੇ ਆਉਣ ਵਾਲੀਆਂ, ਪਰ ਇਹ ਤੁਸੀਂ ਬਿਨਾਂ ਜਿਹੜੇ ਹਾਰਟੀਕਲਚਰ ਡਿਪਾਰਟਮੈਂਟ ਆ ਉਹਨਾਂ ਦੀ ਗਾਈਡੈਂਸ ਤੋਂ ਬਿਨਾਂ ਇਹ ਚੀਜ਼ਾਂ ਬਿਲਕੁਲ ਵੀ ਸੰਭਵ ਨਹੀਂ ਹੋ ਸਕਦੀਆਂ। ਤੇ ਸਾਡੇ ਇਸ ਬਾਗ ਦੇ ਵਿੱਚ ਸਫਲ ਹੋਣ ਦੇ ਵਿੱਚ ਵਿਭਾਗ ਦਾ ਬਹੁਤ ਵੱਡਾ ਹੱਥ ਹੈ ਜੀ। ਜਿਹੜੇ ਲੀਚੀ ਦੇ ਬੂਟੇ ਨੇ ਜੀ, ਜਦੋਂ ਆਪਾਂ ਲਾਉਂਦੇ ਆ ਜੀ, ਉਹ ਇੱਕ ਬਹੁਤ ਹੀ ਆਪਣੇ ਛੋਟੇ ਬੂਟੇ ਮਿਲਦੇ ਹਨ ਤੇ ਉਹਨਾਂ ਨੂੰ ਲਾਉਣ ਤੋਂ ਬਾਅਦ ਉਹਨਾਂ ਨੂੰ ਘੱਟੋ ਘੱਟ 5-6 ਸਾਲ ਦੇ ਬੂਟੇ ਤਾਂ ਇੱਦਾਂ ਹੁੰਦੇ ਨੇ ਕਿ ਜਿੱਦਾਂ ਤੁਸੀਂ ਇੱਕ ਛੋਟੇ ਬੱਚੇ ਦੀ ਕੇਅਰ ਕਰਨੀ ਹੈ, ਉੱਦਾਂ ਹੀ ਉਹਨਾਂ ਦੀ ਕੇਅਰ ਕਰਨੀ ਹੈ ਜੀ।
ਸੋ ਇਹ ਜਿਹੜੀ ਲੀਚੀ ਦੀ ਕ੍ਰੌਪ ਆ, ਇਹ ਬਹੁਤ ਜ਼ਿਆਦਾ ਫਿੱਟ ਆ ਝੋਨੇ ਲਈ, ਕਿਉਂਕਿ ਇਹ ਉਹਨਾਂ ਹੀ ਜ਼ਮੀਨਾਂ 'ਚ ਹੋ ਸਕਦੀ ਆ ਜਿੱਥੇ ਝੋਨਾ ਹੁੰਦਾ। ਇਹਦੇ ਲਈ ਕੋਈ ਖਾਸ ਉੱਚੀ ਜ਼ਮੀਨ ਦੀ ਲੋੜ ਨਹੀਂ, ਭਾਰੀ ਜ਼ਮੀਨ ਹੋਵੇ, ਪਾਣੀ ਖੜ੍ਹ ਵੀ ਜਾਵੇ, ਇਹ ਬਹੁਤ ਵਿਦ ਹੋਲਡ ਕਰ ਜਾਂਦੀ ਆ, ਬਹੁਤੇ ਦਿਨ ਇਹਨੂੰ ਲਾਉਣ ਦੀ ਲੋੜ ਨਹੀਂ ਅਤੇ ਪਾਣੀ ਦੀ ਜ਼ਰੂਰਤ ਵੀ ਬਹੁਤ ਇਹਨੂੰ ਘੱਟ ਪੈਂਦੀ ਆ। ਸਤੰਬਰ ਵਿੱਚ ਲਗਾਓ, ਉਸ ਤੋਂ ਬਾਅਦ ਜਿਹੜਾ ਪਹਿਲਾ ਸਮਰ ਜਿਹੜੀ ਵਿੰਟਰ ਆਉਂਦੀ ਹੈ, ਇਹਨੂੰ ਕੋਰੇ ਤੋਂ ਬਚਾਓ। ਕੋਰੇ ਤੋਂ ਬਚਾਉਣ ਤੋਂ ਬਾਅਦ ਕੋਈ ਖਾਸ ਸਪਰੇਅ ਇਹਨੂੰ ਕਰਨ ਦੀ ਲੋੜ ਨਹੀਂ। ਇਹਨੂੰ ਨਾ ਕੋਈ ਇਨਸੈਕਟ ਪੈਂਦਾ ਅਤੇ ਨਾ ਹੀ ਕੋਈ ਬਹੁਤੀ ਉੱਲੀ ਪੈਂਦੀ ਆ। 5-7 ਸਾਲ ਤੱਕ ਇੱਦਾਂ ਹੀ ਚੱਲੂਗਾ। ਉਸ ਤੋਂ ਬਾਅਦ ਜਦੋਂ ਆਪਣਾ ਇਹ ਕਮਰਸ਼ੀਅਲ ਸਟੇਜ 'ਤੇ ਆ ਜਾਂਦੀ ਆ, ਜਦੋਂ ਇਹਦਾ ਬੂਰ ਪੈਂਦਾ ਫਰਵਰੀ ਮਹੀਨੇ 'ਚ, ਫਿਰ ਉਸ ਸਮੇਂ ਆਪਾਂ ਨੂੰ ਪਾਊਡਰੀ ਮਿਲਡਿਊ ਤੋਂ ਬਚਾਉਣ ਲਈ ਜਾਂ ਤਾਂ ਕੈਰਾਥਿਨ ਦੀ ਸਪਰੇਅ ਕਰੋ ਜਾਂ ਹੈਕਸਾਕੋਨਾਜ਼ੋਲ, ਦੋਨਾਂ 'ਚੋਂ 1 ml ਦੀ ਸਪਰੇਅ ਕਰਨ ਦੀ ਲੋੜ ਆ। ਉਸ ਤੋਂ ਬਾਅਦ ਬੇਲੋੜੀਆਂ ਵਪਾਰੀ ਦੇ ਕਹਿਣ 'ਤੇ ਸਪਰੇਅ ਨਾ ਕਰੋ, ਐਕਸਪਰਟ ਦੀ ਐਡਵਾਈਸ 'ਤੇ ਹੀ ਸਪਰੇਅ ਕਰੋ। ਇੱਕ ਤਾਂ ਜ਼ਹਿਰ ਦੀ ਵਰਤੋਂ ਘੱਟ ਹੋਊਗੀ, ਤੁਹਾਡਾ ਖਰਚਾ ਘੱਟ ਹੋਊਗਾ, ਇਹਨੂੰ ਲੋੜ ਹੀ ਨਹੀਂ ਸਪਰੇਅ ਦੀ। ਇਸ ਤੋਂ ਬਾਅਦ ਤੁਸੀਂ ਜਦੋਂ ਨਟ ਬੋਰਰ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਉਸ ਲਈ ਅਪ੍ਰੈਲ 'ਚ ਜਾਂ ਫੈਨਬਰੇਟ ਦੀ ਸਪਰੇਅ ਕਰੋ ਜਾਂ ਐਕਲੈਕਸ ਦੀ ਸਪਰੇਅ ਕਰੋ। ਇੱਦਾਂ ਹੀ ਇਹ 'ਤੇ ਬੜੀਆਂ ਸਪਰੇਆਂ ਦੀ ਘੱਟ ਲੋੜ ਆ। ਈਵਨ ਕਿ ਮੈਂ ਤਾਂ ਇਹਨੂੰ ਔਰਗੈਨਿਕ ਫਰੂਟ ਹੀ ਕਹਿ ਸਕਦਾ। ਜਦੋਂ ਸਾਡੇ ਬਜ਼ੁਰਗ ਜਾਂ ਲੋਕ, ਜਿਹੜਾ ਬਿਮਾਰ ਬੰਦਾ ਸੀ, ਉਹਨੂੰ ਇਹ ਲੀਚੀ ਦਾ ਹੀ ਫਲ ਦਿੰਦੇ ਸੀ। ਆਪਾਂ ਇਹਨੂੰ ਐਜ ਸਮਝਦੇ ਕਿ ਪਤਾ ਮੈਡੀਸਨ ਲਈ ਆ। ਸੋ ਈਵਨ ਇਹ ਬਹੁਤ ਵਧੀਆ ਆ, ਐਪੇਟਾਈਜ਼ਰ ਆ ਅਤੇ ਇਹ 'ਚ ਪਾਣੀ ਬੜਾ ਵਧੀਆ ਆ, ਕਾਰਬੋਹਾਈਡਰੇਟਸ ਆ, ਪ੍ਰੋਟੀਨਸ ਆ, ਬਹੁਤ ਵਧੀਆ ਇਹ ਸਾਡਾ ਫਲ ਆ। ਸੋ ਇਹ ਬਿਮਾਰੀਆਂ ਤੋਂ ਰਹਿਤ ਆ, ਸਾਰਾ ਕੁਝ ਚੰਗਾ ਆ। ਥੋੜ੍ਹੀ ਜਿਹੀ ਹੁਣ ਸਾਡੇ ਇੱਥੇ ਇੱਕ ਮੈਨੂੰ ਜਿਹੜੀ ਨਿੱਜੀ ਤੌਰ 'ਤੇ ਇੱਕ ਪ੍ਰੋਬਲਮ ਲੱਗੀ ਆ ਕਿ ਜਿਹਨਾਂ ਬਾਗਾਂ 'ਚ ਮੈਂ ਬਾਗਾਂ 'ਚ ਜਾਂਦਾ, ਜਿੱਦਾਂ ਮੇਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ 100 ਕੁ ਹੈਕਟੇਅਰ ਬਾਗ ਆ, ਬਾਕੀ ਪੰਜਾਬ ਵਿੱਚ 3000 ਹੈਕਟੇਅਰ ਲੀਚੀ ਦੇ ਬਾਗ ਆ।
ਬਹੁਤ ਗਰਮੀ ਸਮੇਂ 'ਚ ਆਉਂਦੀ ਆ ਤੇ ਇਹ ਜਦੋਂ ਤੋੜਨ ਸਮੇਂ ਜਿਹਦਾ ਇਹਦਾ ਟੈਂਪਰੇਚਰ ਡਾਊਨ ਕਰਨਾ, ਪ੍ਰੀ ਕੂਲਿੰਗ ਯੂਨਿਟ ਨਾ ਤਾਂ ਜ਼ਿਮੀਂਦਾਰਾਂ ਕੋਲ ਆ, ਨਾ ਹੀ ਕੋਈ ਇਹਦਾ ਕੋਈ ਪ੍ਰਬੰਧ ਆ। ਸੋ ਪ੍ਰੀ ਕੂਲ ਕਰਨ ਤੋਂ ਬਾਅਦ ਪਿਛਲੇ ਸਾਲ ਕੁਛ ਇੱਥੋਂ ਬਾਈ ਏਅਰ ਮਾਲ ਸਾਡਾ ਬੈਂਗਲੌਰ, ਕਲਕੱਤੇ ਤੇ ਬੰਬੇ, ਪੂਨੇ ਗਿਆ। ਸੋ ਉੱਥੇ ਵੀ ਇਹੀ ਸਮੱਸਿਆ ਆਉਂਦੀ ਸੀ ਕਿ ਇਹਨੂੰ ਪ੍ਰੀ ਕੂਲ ਕਿੱਦਾਂ ਕਰਨਾ। ਇਹਨੂੰ ਤੋੜਨ ਤੋਂ ਬਾਅਦ ਇਮੀਡੀਏਟਲੀ ਜੇ ਪ੍ਰੀ ਕੂਲ ਕਰ ਲਿਆ ਜਾਵੇ, ਇਹਦੀ 3 ਤੋਂ 4 ਦਿਨ ਸ਼ੈਲਫ ਲਾਈਫ ਵੱਧ ਸਕਦੀ ਆ।
ਲੀਚੀ ਇੱਕ ਗੁਣਕਾਰੀ ਫਲ ਹੈ ਅਤੇ ਅਮੀਰ ਗਰੀਬ ਹਰ ਵਰਗ ਦੇ ਲੋਕਾਂ ਦੀ ਪਹਿਲੀ ਪਸੰਦ ਵੀ ਹੈ। ਪੌਸ਼ਟਿਕ ਗੁਣਾਂ ਨਾਲ ਭਰਪੂਰ ਲੀਚੀ ਇੱਕ ਥੋੜ੍ਹੇ ਸਮੇਂ ਦਾ ਫਲ ਹੈ, ਜੋ ਜੂਨ ਜੁਲਾਈ ਦੇ ਮਹੀਨੇ ਵਿੱਚ ਅਕਸਰ ਫਲ ਮੰਡੀਆਂ ਅਤੇ ਦੁਕਾਨਾਂ 'ਤੇ ਵਿਕਦਾ ਦਿਖਾਈ ਦਿੰਦਾ ਏ। ਵਧੀਆ ਕਿਸਮ ਦੇ ਲੀਚੀ ਦੇ ਬੂਟੇ ਇੱਕ ਬਾਗਬਾਨ ਨੂੰ ਵਧੀਆ ਝਾੜ ਅਤੇ ਜ਼ਿਆਦਾ ਮੁਨਾਫਾ ਦੇ ਦਿੰਦੇ ਹਨ। ਬਾਗਬਾਨ ਇਸ ਲੀਚੀ ਦੀ ਬਾਗਬਾਨੀ ਤੋਂ ਬਹੁਤ ਸੰਤੁਸ਼ਟ ਦਿਖਾਈ ਦਿੰਦੇ ਹਨ।
ਜਦੋਂ ਕੋਰਾ ਪੈਣਾ ਹੈ ਜੀ, ਤੁਸੀਂ ਉਹਨਾਂ ਨੂੰ ਉਹਨਾਂ ਦੇ ਆਸੇ-ਪਾਸੇ ਧੂਣੀਆਂ ਵੀ ਲਾਣੀਆਂ ਹੈ ਜੀ, ਤੇ ਫਿਰ ਤੁਸੀਂ ਉਹਨਾਂ ਨੂੰ ਆਪਣਾ ਹਟਸ ਬਣਾ ਕੇ ਉਹਨਾਂ ਨੂੰ ਢੱਕਣਾ ਵੀ ਹੈ ਕਿ ਇਹਨਾਂ ਉੱਤੇ ਕੋਰਾ ਨਾ ਪਵੇ। ਜਦੋਂ ਵਾਧੂ ਗਰਮੀ ਪੈਂਦੀ ਹੈ ਤੇ ਗਰਮੀ ਦੇ ਜਿਹੜੇ ਦੋ ਕੁ ਮਹੀਨੇ ਦੇ ਮੌਸਮ ਨੇ, ਉਹਦੇ ਵਿੱਚ ਉਹਨਾਂ ਨੂੰ ਤੁਸੀਂ ਪਾਣੀ ਜ਼ਰੂਰ ਦੇਣਾ ਹੈ ਜੀ। ਤੇ ਉਸ ਤੋਂ ਬਾਅਦ ਫਿਰ ਜਦੋਂ ਬੂਟੇ ਵੱਡੇ ਹੋ ਜਾਂਦੇ ਨੇ ਜੀ, ਫਿਰ ਉਹਨਾਂ ਦੀ ਕੋਈ ਖਾਸ ਇੰਨੀ ਕੇਅਰ ਕਰਨ ਦੀ ਪੂਰੇ ਸਾਲ ਦੀ ਲੋੜ ਨਹੀਂ ਪੈਂਦੀ। ਫਿਰ ਜਦੋਂ ਫਲਾਵਰਿੰਗ ਤੇ ਫਰੂਟਿੰਗ ਹੁੰਦੀ ਹੈ, ਉਦੋਂ ਹੀ ਜ਼ਿਆਦਾ ਇਹਦੀ ਕੇਅਰ ਕਰਨ ਦੀ ਲੋੜ ਪੈਂਦੀ। ਜਿਹੜੀ ਇਹਦੀ ਫਲਾਵਰਿੰਗ ਹੈ ਜੀ, ਉਹ ਆਪਣੇ ਅਪ੍ਰੈਲ, ਮਾਰਚ, ਅਪ੍ਰੈਲ ਤੱਕ ਸ਼ੁਰੂ ਹੋ ਕੇ ਜੀ, ਤੇ ਜਿਹੜਾ ਫਰੂਟ ਹੈ ਜੀ ਆਹ ਜਿਹੜਾ ਦੇਹਰਾਦੂਨੀ ਦਾ ਹੈਗਾ ਜੀ, ਉਹ ਜਿੱਦਾਂ 15 ਕੁ ਜੂਨ ਦੇ ਨੇੜੇ ਤੇੜੇ ਸਟਾਰਟ ਹੋ ਜਾਂਦਾ। ਜਿਹੜਾ ਕਲਕੱਤੀ ਹੈ ਜੀ, ਉਹ 25 ਤੋਂ 30 ਜੂਨ ਦੇ ਵਿੱਚ ਸਟਾਰਟ ਕਰ ਦਿੰਦੀ ਹੈ ਜੀ। ਤੇ ਜਦੋਂ ਫਰੂਟ ਸੈੱਟ ਹੋ ਜਾਂਦਾ ਹੈ ਜੀ, ਪਤਾ ਲੱਗ ਜਾਂਦਾ ਹੈ, ਫਿਰ ਜਿਹੜੀ ਇਹਦੇ ਟਾਹਣੀਆਂ ਜੀ ਥੋੜ੍ਹੀਆਂ ਕਮਜ਼ੋਰ ਹੁੰਦੀਆਂ ਨੇ ਜੀ ਦੂਜੇ ਬੂਟਿਆਂ ਨਾਲੋਂ ਨਾ। ਸੋ ਜਦੋਂ ਫਰੂਟ ਸੈੱਟ ਹੋ ਗਿਆ, ਤੁਸੀਂ ਫਿਰ ਇਹਦੇ ਡੰਡੇ ਲਾ ਕੇ, ਜਿੱਦਾਂ ਤੁਸੀਂ ਦੇਖ ਸਕਦੇ ਇਹਨਾਂ ਨੇ ਪਿੱਛੇ ਜਿਹੜੀਆਂ ਟਾਹਣੀਆਂ ਉਹਨਾਂ ਨੂੰ ਸਪੋਰਟ ਕਰਨ ਲਈ ਤੁਸੀਂ ਡੰਡੇ ਲਾਏ ਹੋਏ ਆ, ਫਿਰ ਉਹ ਲਾਣੇ ਪੈਂਦੇ ਹਨ ਜੀ। ਫਿਰ ਇਸ ਟਾਈਮ ਦੇ ਵਿੱਚ ਜਿਹੜੇ ਖਾਸ ਕਰਕੇ ਜਿਹੜਾ ਮਈ ਐਂਡ ਜੂਨ ਦਾ ਮਹੀਨਾ ਹੈ ਜੀ, ਉਦੋਂ ਪਾਣੀ ਦੀ ਬਹੁਤ ਇਹਨੂੰ ਲੋੜ ਪੈਂਦੀ ਹੈ, ਕਿਉਂਕਿ ਜਿਹੜਾ ਫਰੂਟ ਸੈੱਟ ਹੋ ਗਿਆ ਹੁੰਦਾ, ਫਰੂਟ ਡਰੋਪ ਨਾ ਹੋਵੇ, ਫਰੂਟ ਦੇ ਉੱਤੇ ਕਰੈਕਿੰਗ ਨਾ ਹੋਵੇ, ਉਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਸਪਰੇਹਾਂ ਹਨ, ਜਿਹੜੀਆਂ ਇਨਸੈਕਟੀਸਾਈਡ ਨੇ ਤੇ ਖਾਸ ਕਰਕੇ ਜਿਹੜੇ ਕੋਈ ਮਲਟੀ ਨਿਊਟ੍ਰੀਐਂਟਸ ਨੇ, ਜਿੱਦਾਂ ਬੋਰਨ ਵਗੈਰਾ, ਕਿ ਇਹਦੀ ਫਰੂਟ ਕਰੈਕਿੰਗ ਨਾ ਹੋਵੇ, ਇਹ ਇਸ ਮਹੀਨੇ ਦੇ ਵਿੱਚ ਕੀਤੇ ਜਾਂਦੇ ਹਨ ਜੀ। ਪਹਿਲਾਂ ਜੇ ਵਧੀਆ ਫਲ ਲੈਣਾ ਹੈ ਜੀ, ਸਭ ਤੋਂ ਜਿਹੜਾ ਬੇਸਿਕ ਹੈ ਜੀ, ਜਿੱਥੋਂ ਅਸੀਂ ਸ਼ੁਰੂ ਕਰਾਂਗੇ, ਉਹ ਹੈਗਾ ਜੀ ਵਧੀਆ ਨਰਸਰੀ ਦਾ ਬੂਟਾ ਹੋਵੇ ਜੀ ਆਪਣੇ ਕੋਲ। ਜੇ ਵਧੀਆ ਨਰਸਰੀ ਦਾ ਬੂਟਾ ਹੋਏਗਾ ਜੀ, ਉਹਦੇ ਅੰਦਰ ਮੋਰਟੈਲਿਟੀ ਘੱਟ ਹੋਵੇਗੀ, ਉਹਦੀ ਕੁਆਲਿਟੀ, ਉਹਦੀ ਰੂਟਸ ਵਧੀਆ ਹੋਣਗੀਆਂ। ਉਹ ਜਦੋਂ ਵੱਡਾ ਹੋਏਗਾ ਤੇ ਵਧੀਆ ਉਹਦੀ ਰੂਟ ਗਰੋਥ ਤੇ ਪੂਰੀ ਗਰੋਥ ਹੋਵੇਗੀ ਜੀ। ਤੇ ਉਸ ਤੋਂ ਬਾਅਦ ਫਿਰ ਉਹਦੇ ਉੱਤੇ ਜੀ ਜੇ ਤੁਸੀਂ ਆਪਣੀ ਜਿੱਦਾਂ ਜੇ ਦੇਹਰਾਦੂਨੀ ਹੈ ਜੀ, ਉਹਨੇ ਅਰਲੀ ਆਪਣਾ ਬੇਅਰਿੰਗ ਕਰ ਦੇਣੀ ਹੈ ਜੀ, ਤੇ ਉਹਦੀ ਤੁਹਾਨੂੰ ਪਹਿਲਾਂ ਕੇਅਰ ਕਰਨੀ ਪੈਣੀ ਹੈ ਜੀ, ਸਪਰੇਹਾਂ ਵਗੈਰਾ ਕਰਕੇ ਜੀ, ਮਲਟੀ ਨਿਊਟ੍ਰੀਐਂਟਸ ਦੀਆਂ, ਖਾਦ ਦੀਆਂ।
ਤੇ ਜੇ ਕਲਕੱਤੀ ਹੈ ਜੀ, ਉੱਤੇ ਥੋੜ੍ਹਾ ਥੋੜ੍ਹਾ ਲੇਟ ਹੋ ਜਾਂਦਾ ਹੈ ਜੀ 10-15 ਦਿਨ। ਇੰਨਾ ਕੀ ਫਰਕ ਹੈ ਜੀ। ਇਹਦੇ ਉੱਤੇ ਮੇਨ ਜਿਹੜੀ ਮਿਹਨਤ ਹੈ ਜੀ, ਉਹ ਤੁਸੀਂ ਮੰਨ ਲਓ ਜੀ ਮਈ ਤੇ ਜੂਨ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਜਾਂਦੀ ਹੈ, ਜਦੋਂ ਇਹਦੇ ਫਰੂਟ ਸੈੱਟ ਹੋ ਜਾਂਦਾ ਜੀ, ਪਾਣੀ ਦੀ, ਜਿਹਦੇ ਨਾਲ ਤੁਹਾਡਾ ਜਿਹੜਾ ਫਰੂਟ ਡਰੋਪ ਨਾ ਹੋਵੇ ਤੇ ਉਹਦਾ ਸਾਈਜ਼ ਬਣੇ ਜੀ। ਤੇ ਪਲੱਸ ਫਿਰ ਜਿਹੜੇ ਮਲਟੀ ਨਿਊਟ੍ਰੀਐਂਟਸ ਆ, ਉਹਨਾਂ ਦੀ ਸਪਰੇਅ ਹੁੰਦੀ ਹੈ ਕਿ ਜਿਹੜਾ ਰੰਗ ਆ ਉਹ ਬਣ ਜਾਵੇ ਤੇ ਪਲੱਸ ਸਾਈਜ਼ ਮੇਨਟੇਨ ਹੋ ਜਾਵੇ ਜੀ। ਪਰ ਜਿੱਦਾਂ ਇਸ ਵਾਰ ਥੋੜੀ ਪ੍ਰੋਬਲਮ ਜ਼ਰੂਰ ਪੂਰੇ ਪਠਾਨਕੋਟ ਏਰੀਆ 'ਚ ਜ਼ਿਆਦਾ ਆ ਰਹੀ ਹੈ, ਆਪਣੇ ਇੱਥੇ ਵੀ ਆ ਰਹੀ ਹੈ ਕਿ ਆਪਣੇ ਇਸ ਟਾਈਮ ਇੱਕ ਮੀਂਹ ਪੈਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਉਹ ਮੀਂਹ ਨਾ ਪਵੇ ਤੇ ਫਰੂਟ ਕਰੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜੋ ਕਿ ਇਸ ਵਾਰ ਉਸ ਏਰੀਆ 'ਚ ਬਹੁਤ ਜ਼ਿਆਦਾ ਹੋ ਰਹੀ ਹੈ, ਜਿਹਦਾ ਇੱਕੋ ਹੀ ਕਾਰਨ ਹੈ ਕਿ ਜੂਨ ਦੇ ਵਿੱਚ ਇੱਕ ਅੱਧਾ ਮੀਂਹ ਬਹੁਤ ਜ਼ਰੂਰੀ ਹੈ। ਨਾ ਤਾਂ ਇਹਨੂੰ ਮੀਂਹ ਚਾਹੀਦਾ ਜਦੋਂ ਇਹਦੀ ਫਲਾਵਰਿੰਗ ਹੈ ਜੀ, ਉਹ ਉਦੋਂ ਜੇ ਮੀਂਹ ਪੈ ਜਾਵੇ ਤੇ ਫਲਾਵਰ ਸਾਰਾ ਡਰੋਪ ਹੋ ਜਾਂਦਾ ਹੈ ਤੇ ਜੀ ਫਰੂਟ ਬਣਦਾ ਨਹੀਂ। ਜੇ ਹੁਣ ਮੀਂਹ ਦੀ ਲੋੜ ਹੈ ਜੀ, ਉਦੋਂ ਉਹਨੂੰ ਗਰਮੀ ਦੀ ਲੋੜ ਹੁੰਦੀ ਹੈ ਕਿ ਐਨ ਹੋ ਜਾਵੇ। ਹੁਣ ਉਹਨੂੰ ਮੀਂਹ ਦੀ ਲੋੜ ਹੈ ਜੀ ਕਿ ਜਿਹੜਾ ਫਰੂਟ ਹੈ ਜੀ ਉਹ ਹੁਣ ਕਰੈਕ ਨਾ ਹੋਵੇ, ਉਹ ਆਪਣੀ ਵਧੀਆ ਕੁਆਲਿਟੀ ਮੇਨਟੇਨ ਕਰੇ। ਸੋ ਇਹ ਬੜਾ ਇੱਕ ਤੁਸੀਂ ਕਹਿ ਲਓ TDS ਕਹਿ ਲਓ ਇੰਗਲਿਸ਼ ਦੇ ਵਿੱਚ, ਜਾਂ ਇੱਕ ਬਹੁਤ ਫਸਵਾਂ ਜਿਹਾ ਕੰਮ ਹੈ, ਜਿਹਦੇ ਅੰਦਰ ਸਾਨੂੰ ਬਹੁਤ ਖਿਆਲ ਰੱਖਣਾ ਪੈਂਦਾ ਕਿ ਇਹ 3 ਕੁ ਮਹੀਨੇ ਦੇ ਵਿੱਚ ਕਿਸਾਨ ਨੂੰ ਬਹੁਤ ਚੁਕੰਨਾ ਰਹਿਣਾ ਪੈਂਦਾ ਹੈ ਹਰ ਚੀਜ਼ ਦੇ ਉੱਤੇ। ਇਹ ਜ਼ਰੂਰ ਹੈ ਜੀ, ਨੇਚਰ ਦੇ ਉੱਤੇ ਬਹੁਤ ਡਿਪੈਂਡੈਂਟ ਹੈ। ਜਿਹੜੀ ਇੰਟਰਕ੍ਰੋਪਿੰਗ ਦੀ ਗੱਲ ਹੈ ਜੀ, ਉਹ ਜ਼ਰੂਰ ਹੋ ਸਕਦੀ ਹੈ ਜਦੋਂ ਤਾਂ ਬੂਟੇ ਨਵੇਂ ਲੱਗੇ ਨੇ ਜੀ, ਬਹੁਤ ਛੋਟੇ ਹੁੰਦੇ ਆ ਤੇ ਇਹਨਾਂ ਵਿੱਚ ਡਿਸਟੈਂਸ ਕਾਫੀ ਹੁੰਦਾ ਹੈ ਜੀ, ਜਿੱਦਾਂ 25 ਬਾਈ 25 ਤੇ ਵੀ ਲੱਗਦੇ ਨੇ, 30 ਬਾਈ 30 ਤੇ ਵੀ ਲੱਗਦੇ ਨੇ, ਕੁਝ ਲੋਕ ਇਹਨਾਂ ਨੂੰ 40 ਬਾਈ 40 ਤੇ ਵੀ ਲਾਉਂਦੇ ਨੇ, ਜਿਹਦੇ ਅੰਦਰ ਕੀ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਹਿਸਾਬ ਦਾ ਸਿਸਟਮ ਆਪਣਾ ਰੱਖਣਾ ਹੈ। ਉਹਦੇ ਵਿੱਚ ਜੀ ਤੁਸੀਂ ਪਹਿਲੇ 5-7 ਸਾਲ ਤੁਸੀਂ ਇੰਟਰਕ੍ਰੋਪਿੰਗ ਕਰ ਸਕਦੇ ਹੋ, ਕਿਉਂਕਿ ਬੂਟਿਆਂ ਦੀ ਹਾਈਟ ਛੋਟੀ ਹੁੰਦੀ ਹੈ ਜੀ ਉਦੋਂ, ਤੇ ਉਹਦੇ ਵਿੱਚ ਤੁਸੀਂ ਆਪਣਾ ਜੇ ਕਣਕ ਲਾ ਰਹੇ ਹੋ, ਜਿਹੜੇ ਵੀ ਕਿਸੇ ਜਿਹੜੀ ਚੀਜ਼ ਹੈ ਉਹਦੀ ਹਾਈਟ ਛੋਟੀ ਹੈ, ਉਹ ਚੀਜ਼ਾਂ ਇਹਦੇ ਅੰਦਰ ਪਹਿਲੇ 5-7 ਸਾਲ ਲੱਗਦੀਆਂ ਤੇ ਤੁਸੀਂ ਆਪਣੀ ਜਿਹੜੀ ਇਨਕਮ ਆ ਉਹ ਤੁਸੀਂ ਜ਼ਰੂਰ ਜਨਰੇਟ ਕਰ ਸਕਦੇ ਹੋ ਕਿਉਂਕਿ ਬਾਗ ਨੇ ਤਾਂ ਜਿਹੜਾ ਆਪਣਾ ਦੇਣਾ ਫਲ ਹੈ ਜੀ, ਜਿਹੜਾ ਕਮਰਸ਼ੀਅਲ ਆ, ਉਹ 10 ਸਾਲ ਤੋਂ ਬਾਅਦ ਪਹਿਲੀ ਵਾਰ ਉਹਨੇ ਸ਼ੁਰੂ ਕਰਨਾ ਹੈ ਜੀ, ਜਦੋਂ ਉਹ ਵੱਡਾ ਹੋ ਗਿਆ। ਉਹ ਤੋਂ ਪਹਿਲਾਂ ਉਹਨੇ ਕੋਈ ਫਲ ਦੇਣਾ ਨਹੀਂ ਜਿਹੜਾ ਤੁਸੀਂ ਕਮਰਸ਼ੀਅਲੀ ਵੇਚ ਸਕੋ, ਤੇ ਉਹਨਾਂ ਟਾਈਮ ਤੁਸੀਂ ਇਹਦੇ ਅੰਦਰ ਇੰਟਰਕ੍ਰੋਪਿੰਗ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਖੁੱਲਾ ਖੁੱਲਾ ਲੱਗਿਆ ਹੁੰਦਾ ਹੈ ਜੀ।
ਮੈਨੂੰ ਇਹ ਲੱਗਦਾ ਕਿ ਜੇ ਆਪਾਂ ਇਲਾਕੇ ਵਿੱਚ ਪ੍ਰੀ ਕੂਲ ਯੂਨਿਟ ਲਾ ਕੇ, ਕੋਲਡ ਸਟੋਰ ਯੂਨਿਟ ਲਗਾ ਕੇ, ਜਿੱਥੇ ਇਹਦਾ ਸੇਲ ਸੀਜ਼ਨ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਉੱਦਾਂ ਇਹਦੀ ਸੈਲਫ ਲਾਈਫ ਵੀ ਵਧਾ ਸਕਦੇ ਹਾਂ ਅਤੇ ਇਹਦੇ ਨਾਲ ਸਾਡਾ ਹੋਰ ਵੀ ਫਾਇਦਾ ਹੋ ਸਕਦਾ ਆ। ਸੋ ਇਹ ਤੋਂ ਬਾਅਦ ਆਪਾਂ ਪ੍ਰੋਸੈਸਿੰਗ 'ਤੇ ਗੱਲ ਕਰ ਲਈਏ, ਇਹਦੇ ਤੋਂ ਸਕੈਸ਼ੀਜ਼ ਬਣ ਸਕਦੇ ਆ, different ready to use juice ਬਣ ਸਕਦਾ ਆ। ਸੋ ਆਪਾਂ ਨੂੰ ਲੀਚੀ ਨੂੰ ਉਗਾ ਕੇ ਵੱਧ ਤੋਂ ਵੱਧ ਫਾਇਦਾ ਲਓ, ਜਿੱਥੇ ਸਾਡੇ ਪੰਜਾਬ ਦਾ ਪਾਣੀ ਸੇਵ ਕਰੂਗਾ, ਉੱਥੇ ਜ਼ਿਮੀਂਦਾਰ ਨੂੰ ਖੁਸ਼ਹਾਲ ਕਰੂਗੀ। ਮੈਂ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ ਕਿ ਜਿਹੜੇ ਸਪੈਸ਼ਲੀ ਰੋਪੜ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਏਰੀਏ 'ਤੇ ਕਿਸਾਨ ਆ, ਉਹ ਲੀਚੀ ਦੀ ਖੇਤੀ ਕਰ ਸਕਦੇ ਆ, ਆਰਾਮ ਨਾਲ ਕਰ ਸਕਦੇ ਆ। ਸੋ ਲੀਚੀ ਨੂੰ ਆਪਾਂ ਜੇ ਉਗਾਉਣ ਲਈ ਬਾਗਬਾਨੀ ਵਿਭਾਗ ਵੱਲੋਂ ਸਹਾਇਤਾ ਵੀ ਦਿੱਤੀ ਜਾਂਦੀ ਆ। ਸੋ ਉਹਦੇ ਤਹਿਤ ਬਾਗਬਾਨੀ ਵਿਕਾਸ ਅਫਸਰ ਨੂੰ ਮਿਲ ਕੇ ਤੁਸੀਂ ਜੂਨ ਦੇ ਮਹੀਨੇ, ਜੂਨ ਜੁਲਾਈ ਜਿੱਦਾਂ ਹੁਣ ਸਮਾਂ ਚੱਲ ਰਿਹਾ, ਲੇਆਊਟ ਕਰਕੇ ਟੋਏ ਪੱਟ ਕੇ ਆਪਣੇ ਬੂਟਿਆਂ ਦਾ ਪ੍ਰਬੰਧ ਕਰ ਲਓ। ਇਹਦੇ ਵਿੱਚ ਸਾਡੇ ਜਿਹੜੇ ਬੂਟੇ ਆ, ਗੁਰਦਾਸਪੁਰ ਨਰਸਰੀ 'ਚ ਬਾਗਬਾਨੀ ਵਿਭਾਗ ਦੀ ਨਰਸਰੀ ਆ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੀ ਨਰਸਰੀ ਆ, ਇੱਦਾਂ ਹੀ ਹੁਸ਼ਿਆਰਪੁਰ ਵਿਖੇ ਬਾਗ ਤੇ ਨਰਸਰੀ, ਖਿਆਲਾ ਬਲੰਦਾ ਬਾਗ ਤੇ ਨਰਸਰੀ, ਭੁੰਗਾ ਵਿਖੇ ਬੂਟੇ ਉਪਲਬਧ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਬੂਟੇ ਪੰਜਾਬ ਐਗਰੀਕਲਚਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੁੱਖ ਦਫ਼ਤਰ 'ਤੇ ਵੀ ਹਾਜ਼ਰ ਆ। ਸੋ ਉੱਥੋਂ ਤੁਸੀਂ ਇਹ ਬੂਟਾ ਲੈ ਸਕਦੇ ਆ। ਇੱਕ ਬੂਟੇ ਦੀ ਕੀਮਤ 60 ਰੁਪਏ ਆ। ਕੋਈ ਇੱਕ ਏਕੜ 'ਚ 72 ਕੁ ਬੂਟੇ ਲੱਗਦੇ ਆ, ਕੋਈ 72 ਲਾਉਂਦਾ, ਕੋਈ 90 ਲਾਉਂਦਾ। ਸੋ ਇਸ ਹਿਸਾਬ ਨਾਲ ਤੁਸੀਂ ਆਪਣੇ ਬੂਟੇ ਬੁੱਕ ਕਰਵਾ ਕੇ ਸਤੰਬਰ ਮਹੀਨੇ 'ਚ ਲਗਾ ਲਓ। ਸਤੰਬਰ 'ਚ ਲਗਾ ਸਕਦੇ, ਅਕਤੂਬਰ 'ਚ ਵੀ ਲਗਾ ਸਕਦੇ ਆ। ਇਹ ਤੋਂ ਅਰਲੀ ਅਗਸਤ 'ਚ ਨਾ ਲਗਾਏ ਜਾਣ ਕਿ ਗਰਮੀ ਜ਼ਿਆਦਾ ਹੋਣ, ਬੂਟੇ ਮਰਨ ਦਾ ਡਰ ਰਹਿੰਦਾ। ਬੂਟੇ ਮੇਰੇ ਹਿਸਾਬ ਨਾਲ ਜਿਹੜੇ ਲਿਫਾਫੇ ਵਾਲੇ ਬੂਟੇ ਲਏ ਜਾਣ, ਉਹ ਜ਼ਿਆਦਾ ਵਧੀਆ ਹੁੰਦੇ ਆ। ਉਸ ਤੋਂ ਬਾਅਦ ਜੇ ਤੁਸੀਂ ਇੰਟਰਕ੍ਰੋਪ ਨਹੀਂ ਕਰਨੀ ਆ, ਜਿਹੜੇ ਲੀਚੀ ਦੇ ਬੂਟੇ ਆ ਉਹ ਵੱਖਰੀਆਂ ਲਾਈਨਾਂ 'ਚ ਬੀਜੇ ਜਾਣ। ਉਸ ਤੋਂ ਬਾਅਦ ਉਹ ਜਿਹੜਾ ਤੁਹਾਡੀ ਗਬਲੀ ਸਪੇਸ ਬਚਦੀ ਆ, ਉਹਦੇ ਵਿੱਚ ਆਪਣੀ ਕਣਕ ਜਾਂ ਇਹਦੇ ਨਾਲ ਦੇ ਮਟਰ, ਆਲੂ, ਗੋਭੀ ਕੁਛ ਵੀ ਤੁਸੀਂ ਬੀਜ ਸਕਦੇ ਆ। ਤੁਸੀਂ ਇੱਕ ਪ੍ਰਣ ਕਰੋ ਕਿ ਆਪਾਂ ਝੋਨਾ ਛੱਡ ਕੇ ਲੀਚੀ ਦੇ ਬਾਗ ਲਗਾਈਏ, ਅੰਬ ਦੇ ਬਾਗ ਲਗਾਈਏ, ਕੋਈ ਵੀ ਬਾਗ ਲਗਾਓ, ਕਿਉਂਕਿ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪਾਣੀ ਲਈ ਦੂਜੇ ਦੇਸ਼ਾਂ 'ਤੇ ਡਿਪੈਂਡ ਹੋਵਾਂਗੇ। ਸੋ ਆਪਣੇ ਬੱਚਿਆਂ ਲਈ ਝੋਨੇ ਨੂੰ ਛੱਡ ਦਿਓ, ਇਹਦੇ ਨਾਲ ਤੁਹਾਡੀ ਆਰਥਿਕਤਾ ਨਹੀਂ ਬਣੂਗੀ, ਤੁਹਾਡੀ ਆਰਥਿਕਤਾ ਖਰਾਬ ਹੋ ਜਾਊਗੀ। ਜਿੱਥੇ ਬਾਗ ਲਗਾਉਣ ਨਾਲ ਤੁਸੀਂ ਆਪਣੀ ਆਰਥਿਕਤਾ ਮਜ਼ਬੂਤ ਕਰੋਗੇ, ਉੱਥੇ ਸਮਾਜ ਨੂੰ ਨਿਊਟ੍ਰੀਟਿਵ, ਸਮਾਜ ਨੂੰ ਵੀ ਇੱਕ ਵਧੀਆ ਫੂਡ ਦੇ ਕੇ ਜਾ ਰਹੇ ਜਿਹੜਾ ਉਹਨੂੰ ਤੰਦਰੁਸਤ ਰੱਖਣ ਲਈ ਕਾਮਯਾਬ ਹੋਊਗੇ। ਸੋ ਜੇ ਤੁਸੀਂ ਆਪਣੇ ਸਮਾਜ ਦੀ ਸੇਵਾ ਕਰੋਗੇ ਤਾਂ ਹੀ ਤੁਹਾਡੀ ਸੇਵਾ ਹੋਊਗੀ। ਦੇਖੋ ਜੀ, ਜਿਹੜਾ ਫਟ ਰਿਹਾ ਆ, ਬੇਸਿਕਲੀ ਹਾਈ ਟੈਂਪਰੇਚਰ 'ਚ ਹੀ ਆ। ਇਹਦਾ ਜਦੋਂ ਪਾਣੀ ਦਾ ਕਈ ਵਾਰੀ ਪਾਣੀ ਦੇ ਮੋਇਸਚਰ ਨਾਲ ਜਿਹੜੀ ਉਹਦੀਆਂ ਵੈਸਲਜ਼ ਘੱਟ ਜਾਂਦੀਆਂ, ਖੁੱਲ੍ਹ ਜਾਂਦੀਆਂ, ਬਰੀਕ ਹੋ ਜਾਂਦੀਆਂ। ਬੇਸਿਕਲੀ ਇਹਦਾ ਪਾਣੀ ਨਿਊਟ੍ਰੀਏਟ ਵਾਟਰ ਅਪਟੇਕ ਦਾ ਹੀ ਡਿਫਰੈਂਸ ਆ। ਸੋ ਮੌਸਮ 'ਤੇ ਹੀ ਸਾਰਾ ਡਿਪੈਂਡ ਆ। ਕਈ ਵਾਰੀ ਇਹਦੇ 'ਤੇ ਦੁੱਧ ਦੀ ਸਪਰੇਅ ਜਾਂ ਕੈਲਸ਼ੀਅਮ ਦੀ ਸਪਰੇਅ ਕਰਨਾ ਵੀ ਇਹਦਾ ਜਿਹੜਾ ਫਟਣਾ ਘੱਟ ਜਾਂਦਾ ਆ। ਬੇਸਿਕਲੀ ਇਹ ਜਿਹੜੀ ਆ ਟੈਂਪਰੇਚਰ ਦਾ ਵਾਧਾ, ਪਾਣੀ ਦੀ ਅਪਟੇਕ ਦਾ ਕਦੀ ਘੱਟ ਜਾਣਾ ਜਾਂ ਵੱਧ ਜਾਣਾ, ਬੇਸਿਕਲੀ ਇਹ ਹੀ ਆ।
ਜਿਹੜੀ ਇਹਦੀ ਤੁੜਾਈ ਹੈ ਜੀ, ਜਿਹੜਾ ਤਾਂ ਦੇਹਰਾਦੂਨੀ ਵੈਰਾਈਟੀ ਹੈ ਜੀ, ਉਹਦੀ ਤੁੜਾਈ ਜੀ ਆਹ 15 ਜੂਨ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਉਹ ਆਪਣਾ 20 ਤਰੀਕ ਤੱਕ ਮੁੱਕ ਜਾਂਦੀ ਹੈ ਜੀ, ਮੁਕੰਮਲ ਹੋ ਜਾਂਦੀ ਹੈ। ਉਸ ਤੋਂ ਜ਼ਿਆਦਾ ਲੇਟ ਤਾਂ ਜੀ ਫਿਰ ਫਰੂਟ ਖਰਾਬ ਹੋਣ ਲੱਗ ਪੈਂਦਾ। ਜਿਹੜੀ ਕਲਕੱਤੀ ਵੈਰਾਈਟੀ ਹੈ ਜੀ, ਉਹ 25 ਜੂਨ ਤੋਂ ਉਹਦੀ ਤੁੜਾਈ, ਉਹਦਾ ਰੰਗ ਬਣਨਾ ਸ਼ੁਰੂ ਹੋ ਜਾਂਦਾ, ਉਹਦੀ ਤੁੜਾਈ ਸ਼ੁਰੂ ਹੋ ਜਾਂਦੀ ਹੈ। ਤੁੜਾਈ ਹੋਣ ਤੋਂ ਬਾਅਦ ਜਿੱਦਾਂ ਜਿਹੜਾ ਇਹਦਾ ਮੰਡੀਕਰਨ ਹੈ ਜੀ, ਜ਼ਿਆਦਾਤਰ ਤਾਂ ਇਹ ਡੱਬਿਆਂ 'ਚ ਪੈਕ ਹੋ ਕੇ ਮੰਡੀ ਜਾਂਦੀ ਹੈ ਤੇ ਮੰਡੀ ਜਾ ਕੇ ਇਹਦੀ ਵਿਕਰੀ ਹੁੰਦੀ ਹੈ। ਪਰ ਇਹਦੇ ਵਿੱਚ ਜ਼ਰੂਰ ਇੱਕ ਗੱਲ ਹੈਗੀ ਆ ਕਿ ਜੇ ਇੱਥੇ ਕੋਲਡ ਸਟੋਰੇਜ ਹੋਵੇ ਨਾ, ਤੇ ਇਹ ਚੀਜ਼ ਨੂੰ ਅਸੀਂ ਇੱਕ ਮਹੀਨਾ ਐਕਸਟੈਂਡ ਕਰ ਸਕਦੇ ਹਾਂ ਤੇ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋ ਸਕਦਾ ਜੀ। ਤੇ ਇਹ ਜ਼ਰੂਰ ਅੰਦਰ ਇੱਕ ਪ੍ਰੋਬਲਮ ਹੈਗੀ ਕਿ ਕੋਲਡ ਸਟੋਰੇਜ ਹੈ ਨਹੀਂ। ਦੇਖੋ ਜੀ, ਦੇਖ ਕੇ ਚੀਜ਼ ਕਦੇ ਵੀ ਨਹੀਂ ਕਰਨੀ ਚਾਹੀਦੀ। ਇੱਕ ਮੈਂ ਜਿਹੜੀ ਚੀਜ਼ ਮੈਂ ਪਹਿਲਾਂ ਵੀ ਦੱਸੀ ਹੈ ਜੀ, ਇਹ ਚੀਜ਼ ਇੱਕ FD ਹੈ, ਇੱਕ ਛੋਟਾ ਬੱਚਾ ਹੈ ਜਿਹਨੂੰ ਤੁਸੀਂ ਪਾਲਣਾ ਹੈ।
ਔਰ ਪਾਲਣਾ ਵੀ 10 ਸਾਲ ਲਗਾਤਾਰ ਹੈ ਜੀ, ਪੂਰੀ ਐਨ ਆਪਣੀ ਇੱਕ ਜਿਹੜਾ ਆਪਣਾ ਬੱਚਾ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਤੁਹਾਨੂੰ ਇਹਦੀ ਕੇਅਰ ਕਰਨੀ ਪੈਣੀ ਹੈ, ਖਾਸ ਕਰਕੇ ਸਰਦੀਆਂ ਤੇ ਗਰਮੀਆਂ ਦੇ ਵਿੱਚ। ਉਸ ਤੋਂ ਬਾਅਦ ਇਹ ਬੂਟੇ ਨੇ ਕਹਿਣਾ ਤੁਸੀਂ ਮੇਰੀ ਹੁਣ ਕੇਅਰ ਨਾ ਕਰੋ, ਜਦੋਂ ਮੈਂ ਫਲ ਦੇਣਾ ਤੁਸੀਂ ਮੇਰੀ ਉਦੋਂ ਕੇਅਰ ਕਰੋ। ਤੇ ਇਹ ਕਦੇ ਵੀ ਕਿਸੇ ਨੂੰ ਦੇਖ ਕੇ ਇਹਦੇ ਵੱਲ ਨਾ ਆਓ ਜੀ। ਆਪਣਾ ਜਿਹੜਾ ਖੇਤੀਬਾੜੀ ਡਿਪਾਰਟਮੈਂਟ, ਖਾਸ ਕਰਕੇ ਹਾਰਟੀਕਲਚਰ ਜਿਹੜੀਆਂ ਸਟੇਟਸ ਬਣੀਆਂ ਨੇ ਨਾ, ਉਹਨਾਂ ਦੇ ਜਿਹੜੇ ਹੈੱਡ ਨੇ ਉਹਨਾਂ ਨਾਲ ਜਾ ਕੇ ਤੁਸੀਂ ਵਾਰਤਾ ਕਰੋ। ਵਾਰਤਾ ਕਰਕੇ ਤੁਸੀਂ ਉਹ ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰੂਗੇ, ਤੁਹਾਨੂੰ ਨਰਸਰੀ ਕਿੱਥੋਂ ਦੇ ਵਧੀਆ ਮਿਲੂਗੀ ਬੂਟਿਆਂ ਦੀ। ਫਿਰ ਪਲੱਸ ਤੁਸੀਂ ਇਹ ਕਦੋਂ ਬੂਟੇ ਲਗਾਉਣੇ ਹੈ, ਕਿੰਨੇ ਕਿੰਨੇ ਬਾਏ ਕਿੰਨੇ ਡਿਸਟੈਂਸ 'ਤੇ ਲੱਗਣੇ ਆ, ਕਿਹੜੀ ਖਾਦਾਂ ਪੈਣੀਆਂ, ਕਿਹੜੀਆਂ ਸਪਰੇਹਾਂ ਆ ਜੀ, ਖਾਸ ਕਰਕੇ ਸਰਦੀਆਂ ਦੇ ਵਿੱਚ ਕੋਰੇ ਤੋਂ ਬਚਣ ਲਈ ਕੀ ਕਰਨਾ ਹੈ, ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਲਈ ਕੀ ਕਰਨਾ ਹੈ, ਉਹ ਤੁਹਾਨੂੰ ਇੱਕ ਜਿਹੜੇ ਪ੍ਰੋਫੈਸ਼ਨਲ ਡਾਕਟਰ ਹੈ ਨਾ ਜੀ, ਉਹੀ ਦੱਸ ਸਕਦੇ ਆ। ਜਿਹੜੀ ਤੁੜਾਈ ਕਰਨ ਤੋਂ ਬਾਅਦ ਬੇਸਿਕਲੀ ਇੱਕ ਤਾਂ ਇਹਨਾਂ ਦੀ ਥੋੜ੍ਹੀ ਥੋੜ੍ਹੀਆਂ ਜਿਹੜੀਆਂ ਟਾਹਣੀਆਂ ਹੈ ਜੀ, ਥੋੜ੍ਹੀ ਥੋੜ੍ਹੀ ਤੋੜ ਭੰਨ ਕੀਤੀ ਜਾਂਦੀ ਹੈ ਕਿ ਜਿਹੜਾ ਨੈਕਸਟ ਜਿਹੜੇ ਇਹਦੇ ਪੱਤੇ ਆ, ਨੈਕਸਟ ਜਿਹੜੀ ਫਰੂਟਿੰਗ ਆ, ਉਸ ਹਿਸਾਬ ਨਾਲ ਆਵੇ। ਕਿਉਂਕਿ ਉਹ ਜਿਹੜੀ ਤੁਸੀਂ ਕਹਿ ਲਓ ਜਿਹੜੀ ਆਪਾਂ ਕਟਿੰਗ ਕਰੀਦੀ, ਕਟਿੰਗ ਕਰਦੇ ਆ ਇੱਕ ਤਰ੍ਹਾਂ ਇਹਨਾਂ ਦੀ, ਕਿ ਜਿਹੜਾ ਨੈਕਸਟ ਜਿਹੜੀ ਟਾਹਣੀਆਂ ਆਉਣੀਆਂ ਹਨ ਤੇ ਉਹਨਾਂ ਦੇ ਵਧੀਆ ਫਰੂਟ ਸੈੱਟ ਹੋਵੇ, ਵਧੀਆ ਫਰੂਟ ਆਵੇ। ਜਿਹੜੇ ਮੇਰੇ ਲੀਚੀ ਦੇ ਬਾਗਬਾਨ ਵੀਰ ਨੇ, ਉਹਨਾਂ ਨੂੰ ਮੇਰਾ ਇੱਕੋ ਹੀ ਸੰਦੇਸ਼ ਹੈ ਜੀ, ਕਣਕ ਝੋਨੇ ਦੇ ਸਰਕਲ ਦੇ ਵਿੱਚੋਂ ਬਾਹਰ ਨਿਕਲੋ ਤੇ ਜ਼ਰੂਰ ਨਿਕਲਣਾ ਚਾਹੀਦਾ। ਆਪਣੇ ਪੰਜਾਬ ਦਾ ਪਾਣੀ ਵੀ ਥੱਲੇ ਜਾ ਰਿਹਾ ਹੈ, ਵਾਤਾਵਰਨ ਵੀ ਖਰਾਬ ਹੋ ਰਿਹਾ ਹੈ। ਆਪਾਂ ਨੂੰ ਸਾਰਿਆਂ ਨੂੰ ਬਾਗਬਾਨੀ ਵੱਲ ਜ਼ਰੂਰ ਆਉਣਾ ਚਾਹੀਦਾ। ਪਰ ਮੇਰਾ ਫਿਰ ਉਹੀ ਇੱਕੋ ਹੀ ਚੀਜ਼ ਤੇ ਮੈਂ ਤਰਜੀਹ ਕਰੂੰਗਾ ਕਿ ਤੁਸੀਂ ਆਪਣਾ ਜਿਹੜਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਦੇ ਹੈੱਡ ਨੇ, ਉਹਨਾਂ ਨਾਲ ਕੰਟੈਕਟ ਕਰੋ, ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਸਾਰਾ ਕੰਮ ਕਰੋ। ਜੇ ਉਹਨਾਂ ਦੀ ਗਾਈਡੈਂਸ ਤੋਂ ਬਿਨਾਂ ਕਰੋਗੇ ਤੁਸੀਂ ਕਦੇ ਵੀ ਲੀਚੀ, ਅੰਬ, ਕੋਈ ਵੀ ਜਿਹੜਾ ਖਾਸ ਇੱਦਾਂ ਦੇ ਵੱਡੇ ਫਰੂਟਸ ਨੇ, ਇਹਨਾਂ ਵਿੱਚ ਤੁਸੀਂ ਸਫਲ ਕਦੇ ਵੀ ਨਹੀਂ ਹੋ ਸਕਦੇ, ਜਿੰਨੀ ਦੇਰ ਤੁਹਾਡੇ ਕੋਲ ਇੱਕ ਵਧੀਆ ਗਾਈਡ, ਔਰ ਗਾਈਡ ਉਹੀ ਹੈ ਜੀ ਜਿਹੜਾ ਡਿਪਾਰਟਮੈਂਟ ਵਿੱਚ ਰਹਿੰਦਾ ਹੈ ਜਾਂ ਜਿਹੜਾ ਕਿਸਾਨ ਕਿਸਾਨੀ ਖੇਤੀ ਕਰ ਰਿਹਾ ਹੈ।
ਜਦੋਂ ਆਪਾਂ ਫਲ ਤੋੜ ਲਿਆ, ਤੋੜਨ ਤੋਂ ਬਾਅਦ ਜਿਹੜੇ ਇਹਦੇ ਨੈਟ ਜਿਹੜੇ ਥੱਲੇ ਕੋਈ ਵੀ ਲੀਚੀ ਦੇ ਫਟੇ ਹੋਏ ਦਾਣੇ ਆ, ਕੋਈ ਵੀ ਦਾਣਾ ਆ, ਉਹਨੂੰ ਚੱਕ ਕੇ ਦੱਬ ਦੇਣਾ ਚਾਹੀਦਾ, ਕਿਉਂਕਿ ਉਹਦੇ ਵਿੱਚੋਂ ਜਿਹੜਾ ਬੋਰਰ ਆ ਉਹਨੇ ਧਰਤੀ 'ਚ ਹਾਈਬਰਨੇਟ ਕਰ ਜਾਂਦਾ। ਅਗਲੇ ਸਾਲ ਨੂੰ ਫਿਰ ਉਹ ਤੁਹਾਡੇ ਮਤਲਬ ਇਹ ਨਟ ਬੋਰਰ ਆਉਣ ਦਾ ਡਰ ਰਹਿੰਦਾ। ਉਸ ਤੋਂ ਇਲਾਵਾ ਜਿਹੜੀ ਤੁਹਾਡੀ ਇਹਦੀਆਂ ਜਿਹੜੀਆਂ ਟਾਹਣੀਆਂ ਆ, ਉਹਨੂੰ ਤੋੜ ਦਿਓ। ਤੋੜਨ ਤੋਂ ਬਾਅਦ ਥੋੜ੍ਹਾ ਜਿਹਾ ਵੱਧ ਤੋੜੂਗੇ, ਥੋੜ੍ਹੀ ਜਿਹੀ ਇਹਨੂੰ ਜ਼ਿਆਦਾ ਫਟਾਰਾ ਆਊਗਾ ਅਤੇ ਅਗਲੇ ਸਾਲ ਨੂੰ ਵੱਧ ਲੀਚੀ ਲੱਗਣ ਦੇ ਚਾਂਸਸ ਆ। ਸੋ ਇਹ ਹੀ ਆ। ਕਈ ਵਾਰੀ ਅਸੀਂ ਇਹ ਵੀ ਤਜਰਬਾ ਕੀਤਾ ਕਿ ਕਈ ਵਾਰੀ ਬਾਗ ਬਹੁਤ ਉੱਚੇ ਹੋ ਜਾਂਦੇ ਆ, ਉਹਦੇ ਲਈ PAU ਵੱਲੋਂ ਇੱਕ ਰੀਜੂਵੀਨੇਸ਼ਨ ਸਕੀਮ ਵੀ ਕੀਤੀ ਆ ਕਿ 8 ਤੋਂ 10 ਫੁੱਟ ਤੋਂ ਉਹਨੂੰ ਕੱਟ ਦਿਓ, ਪਰ ਉਹਦੇ ਨਾਲ ਕੀ ਹੁੰਦਾ ਕਿ 2-3 ਸਾਲ ਫਲ ਨਹੀਂ ਆਉਂਦਾ। ਬੇਸਿਕਲੀ ਇਹ ਆ ਕਿ ਜਿਹੜਾ ਆਪਾਂ ਇਹਦਾ ਇੱਕ ਮੇਨ ਟਾਹਣਾ ਕੱਢ ਦਿੱਤਾ ਜਾਵੇ 10 ਕੁ ਫੁੱਟ ਤੋਂ, ਉਹਨਾਂ ਜਿਹੜੀ ਲਾਈਟ ਪੈਨੀਟ੍ਰੇਟ ਕਰਨ ਲੱਗ ਪਊਗੀ ਅਤੇ ਸਾਡਾ ਜਿਹੜਾ ਫਲ ਬੂਟਾ ਵੀ ਉੱਚਾ ਜਾਣਾ ਉਹ ਵੀ ਹਟ ਜਾਊ। ਅਲਟਰਨੇਟ ਇੱਕ ਟਾਹਣਾ ਉੱਧਰੋਂ ਇੱਕ ਟਾਹਣਾ ਕੱਢਦੇ ਜਾਓ, ਬੂਟਾ ਵੀ ਤੁਹਾਡੇ ਕਾਬੂ 'ਚ ਰਹੂ ਅਤੇ ਤੁਹਾਡਾ ਕੋਈ ਫਾਈਨੈਂਸ਼ੀਅਲ ਲੋਸ ਵੀ ਨਹੀਂ ਹੋਊਗਾ। ਇਹ ਬਹੁਤ ਜ਼ਿਆਦਾ ਟੈਕਨੀਕਲ ਆ। ਆਪਾਂ ਜੇ ਕਹੀਏ ਕਿ ਇਹਨੂੰ ਆਪਾਂ TV 'ਤੇ ਜਾਂ ਆਪਾਂ ਵੀਡੀਓ ਰਾਹੀਂ ਜਾਂ ਮੈਸੇਜ ਦੇ ਸਕਦੇ, ਬੜਾ ਔਖਾ। ਇਹਦੀ ਤੁੜਾਈ ਬੜੀ ਟਿਪੀਕਲੀ ਆ। ਇਹ ਤੋੜਨਾ, ਇਹਦਾ ਕਿਸ ਤਰ੍ਹਾਂ ਇਹਨੂੰ ਗੁੱਛੇ ਬਣਾਉਣੇ ਆ, ਕਿਸ ਤਰ੍ਹਾਂ ਰੱਖਣਾ, ਇਹ ਬੜਾ ਲੰਬਾ ਜਿਹਾ ਪ੍ਰੋਸੈਸ ਆ। ਇਹ ਤਾਂ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਸਾਡੇ ਨਾਲ ਸੰਪਰਕ ਕਰੋ, ਸਾਡੇ ਦਫ਼ਤਰਾਂ 'ਚ ਆਓ, ਉੱਥੋਂ ਹੀ ਇਹ ਗਿਆਨ ਆਪਾਂ ਦੇ ਸਕਦੇ ਹਾਂ। ਜਿਹੜੇ ਆਪਣੇ ਨਵੇਂ ਬਾਗਬਾਨ ਜਿਹੜੇ ਲੀਚੀ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਲੀਚੀ ਦੇ ਬਾਗ ਲਗਾਉਣ ਨਾਲ ਜਿੱਥੇ ਆਪਾਂ ਦੀ ਆਰਥਿਕ ਹਾਲਤ ਮਜ਼ਬੂਤ ਹੁੰਦੀ ਆ। ਈਵਨ ਹੁਣ ਜਿਹੜੇ ਸਾਡੇ ਲੀਚੀ ਦੇ ਬਾਗ ਆ, 2 ਲੱਖ ਤੋਂ ਲੈ ਕੇ 3.5 ਲੱਖ ਪ੍ਰਤੀ ਏਕੜ ਵਿਕਣ ਲੱਗ ਪਏ ਆ। ਸੋ ਦੇਖ ਲਓ, 40 ਤੋਂ ਲੈ ਕੇ 80 ਬੂਟਿਆਂ ਦੇ ਇੰਨੇ ਪੈਸੇ ਮਿਲਣੇ ਅਚੰਭਾ ਆ। ਸੋ ਤੁਸੀਂ ਮੈਂ ਤੁਹਾਨੂੰ ਇਹੀ ਅਪੀਲ ਕਰੂੰਗਾ ਕਿ ਲੀਚੀ ਦੇ ਬਾਗ ਲਗਾਓ। ਵਿਭਾਗ PAU Ludhiana ਦੇ ਬਾਗਬਾਨੀ ਵਿਭਾਗ ਅਤੇ ਸਰਕਾਰੀ ਵਿਭਾਗ ਜਿਹੜਾ ਸਾਡਾ ਹੈ ਬਾਗਬਾਨੀ ਵਿਭਾਗ ਪੰਜਾਬ, ਉਹਦੇ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਲੀਚੀ ਦੀ ਫਸਲ ਨੂੰ ਉਗਾਓ ਅਤੇ ਜਿਹੜੀਆਂ ਤੁਸੀਂ ਖਾਦਾਂ ਪਾਉਣੀਆਂ, ਉਹ ਖਾਦਾਂ ਨੂੰ ਮਿੱਟੀ ਟੈਸਟ ਕਰਾਓ, ਪੱਤਾ ਟੈਸਟ ਕਰਾਓ। ਇਸ ਟੈਸਟ ਕਰਾਉਣ ਤੋਂ ਬਾਅਦ ਹੀ ਆਪਣਾ ਇਹਨਾਂ ਦੀ ਸਪਰੇਅ ਕੀਤੀ ਜਾਵੇ। ਜਦੋਂ ਆਪਾਂ ਜਿਹੜਾ ਆਪਣਾ ਫਰੂਟ ਦੀ ਜਿਹੜਾ ਆਪਣਾ ਬਰਨਿੰਗ ਦੀ ਸਟੇਜ ਆ ਜਾਂ ਉਹਦੇ ਵਿੱਚ ਕਰੈਕਿੰਗ ਆਉਂਦੀ ਆ, ਉਹ ਵੀ ਕਈ ਵਾਰੀ ਮਾਈਕਰੋ ਨਿਊਟ੍ਰੀਐਂਟ ਘੱਟ ਵੱਧ ਦੀ ਹੁੰਦੀ ਆ। ਸੋ ਪੱਤਿਆਂ ਦੇ ਸੈਂਪਲ ਟੈਸਟ ਕਰਾਓ, ਮਿੱਟੀ ਦੇ ਟੈਸਟ ਕਰਾਓ, ਉਹਦੇ ਹਿਸਾਬ ਨਾਲ ਹੀ ਫੋਲੀਅਰ ਐਪਲੀਕੇਸ਼ਨ ਅਤੇ ਮਿੱਟੀ ਵਿੱਚ ਖਾਦਾਂ ਪਾਓ।
ਧਰਤੀ ਹੇਠਲਾ ਪਾਣੀ ਇਸ ਵੇਲੇ ਸਾਡੇ ਸਭ ਲਈ ਇੱਕ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਇਸ ਲਈ ਲੀਚੀ ਦਾ ਬਾਗ ਲਗਾਉਣਾ ਹੀ ਇੱਕੋ ਇੱਕ ਢੰਗ ਹੈ ਜਿਸ ਨਾਲ ਧਰਤੀ ਹੇਠਲੇ ਪਾਣੀ ਦੀ ਬਚਤ ਵੀ ਕੀਤੀ ਜਾ ਸਕਦੀ ਹੈ ਅਤੇ ਆਮਦਨ ਵਿੱਚ ਵੀ ਵਾਧਾ ਸੰਭਵ ਹੈ। ਲੀਚੀ ਦੀ ਬਾਗਬਾਨੀ ਹਰ ਕਿਸਾਨ ਲਈ ਇੱਕ ਵਧੀਆ ਆਮਦਨ ਦਾ ਸਾਧਨ ਬਣ ਸਕਦਾ ਹੈ। ਇਸ ਲਈ ਆਓ ਲੀਚੀ ਦੀ ਬਾਗਬਾਨੀ ਨੂੰ ਅਪਣਾਈਏ ਅਤੇ ਆਰਥਿਕ ਪੱਖੋਂ ਖੁਸ਼ਹਾਲ ਹੋਈਏ।